ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਹੋ, ਤੰਦਰੁਸਤ ਹੋ ਤੇ ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਹਿਣਾ ਬਣਦਾ ਕਿ ਸਾਰੇ ਜਣੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਜੋ ਇਸ ਤਰ੍ਹਾਂ ਦੀਆਂ ਤੁਸੀਂ ਹੋਰ ਵੀ ਵੀਡੀਓਜ਼ ਦੇਖ ਸਕੋ। ਮੈਂ ਹੋਰ ਵੀ ਬਹੁਤ ਸਾਰੀਆਂ ਸਮਾਜਿਕ ਮੁੱਦਿਆਂ ਤੇ ਵੀਡੀਓਜ਼ ਲੈ ਕੇ ਆਉਂਗੀ, ਤੁਹਾਡੇ ਸਾਰਿਆਂ ਦੇ ਨਾਲ ਹੋਰ ਵੀ ਚੀਜ਼ਾਂ ਡਿਸਕਸ ਕਰੂੰਗੀ। ਬਹੁਤ ਸਾਰੀਆਂ ਕੁੜੀਆਂ ਦੀ ਜਿਹੜੀ ਕਹਾਣੀ ਹੈ ਨਾ, ਰੀਅਲ ਕਹਾਣੀ ਹੈ, ਜੋ ਅਸਲ ਜ਼ਿੰਦਗੀ ਦੇ ਉੱਤੇ ਆਧਾਰਿਤ ਚੀਜ਼ਾਂ, ਮੈਂ ਉਹ ਵੀ ਤੁਹਾਡੇ ਨਾਲ ਸਾਹਮਣੇ ਰੱਖੂੰਗੀ। ਕੱਲੀਆਂ ਕੁੜੀਆਂ ਨਹੀਂ, ਮੁੰਡੇ ਵੀ। ਕਈ ਵਾਰੀ ਨਾ ਮੁੰਡੇ ਕਹਿ ਦਿੰਦੇ ਆ ਸਾਡੀ ਗੱਲ ਹੀ ਨਹੀਂ ਹੁੰਦੀ। ਐਕਚੁਅਲੀ ਨਾ ਮੇਰਾ ਜਿਹੜਾ ਧਿਆਨ ਹੈ, ਉਹ ਪ੍ਰੋਬਲਮ ਹੀ ਮੇਰੀ ਆਪਣੀ ਉਹ ਇੱਕ ਇਹੋ ਜਿਹੀ ਹੈ ਨਾ, ਮੈਂ ਉਸੇ ਤੇ ਹੀ ਗੱਲ ਕਰਦੀ ਰਹਿੰਦੀ ਹਾਂ, ਤਾਂ ਜ਼ਿਆਦਾਤਰ ਕੁੜੀਆਂ ਕੁੜੀਆਂ ਹੀ ਹੋਈ ਜਾਂਦਾ। ਸੋ ਕਿਸੇ ਮੁੰਡੇ ਨੇ ਵੀ ਆਪਣੀ ਸਟੋਰੀ ਕਵਰ ਕਰਵਾਉਣੀ ਹੋਵੇ ਨਾ, ਪੋਡਕਾਸਟ ਕਰਨਾ ਹੋਵੇ ਮੇਰੇ ਨਾਲ, ਤਾਂ ਮੈਨੂੰ ਜ਼ਰੂਰ ਕੰਟੈਕਟ ਕਰਿਓ। ਮੇਰੇ ਡਿਸਕ੍ਰਿਪਸ਼ਨ ਦੇ ਵਿੱਚ ਮੇਲ ਆਈਡੀ ਰਹੇਗੀ, ਇੱਥੇ ਸਕਰੀਨ ਦੇ ਉੱਪਰ ਵੀ ਤੁਹਾਨੂੰ ਦੇਖਣ ਨੂੰ ਮਿਲ ਜੇਗੀ। ਤੁਸੀਂ ਮੈਨੂੰ ਮੇਲ ਕਰ ਸਕਦੇ ਹੋ, ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ, ਇੱਥੇ ਆਪਣਾ ਕਮੈਂਟ ਵੀ ਛੱਡ ਸਕਦੇ ਹੋ ਔਰ ਕਮੈਂਟ ਦਾ ਰਿਪਲਾਈ ਜ਼ਰੂਰ ਦੇਖ ਲਿਓ। ਕਈ ਵਾਰ ਕੀ ਹੁੰਦਾ ਕਿ ਦੇਖੋ ਆਪਾਂ ਕਮੈਂਟ ਤੇ ਗੱਲ ਚੱਲੀ ਹੈ, ਕਮੈਂਟ ਤੇ ਰਿਪਲਾਈ ਹੁੰਦਾ ਜਾਂ ਨਹੀਂ ਹੁੰਦਾ, ਤਾਂ ਤੁਸੀਂ ਕੋਸ਼ਿਸ਼ ਕਰਿਓ ਕਿ ਮੈਨੂੰ ਮੇਲ ਹੀ ਕਰਿਓ ਤੇ ਜ਼ਰੂਰ ਕਰਿਓ ਕੰਟੈਕਟ। ਕਿਸੇ ਨੇ ਵੀ ਆਪਣੀ ਸਟੋਰੀ, ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਜਿਹਦੇ ਵਿੱਚੋਂ ਉੱਭਰਿਆ ਹੋਵੇ ਬੰਦਾ ਜਾਂ ਚੱਲ ਰਿਹਾ ਹੋਵੇ ਪਰੇਸ਼ਾਨੀ ਦੇ ਵਿੱਚ, ਕਿਸੇ ਵੀ ਤਰ੍ਹਾਂ ਦੀ XYZ ਆਪਣੀ ਪ੍ਰੋਬਲਮ ਨੂੰ ਜਨਤਕ ਕਰਨਾ ਚਾਹੁੰਦਾ ਹੋਵੇ ਤਾਂ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਮੈਂ ਪੂਰੀ ਕੋਸ਼ਿਸ਼ ਕਰੂੰਗੀ ਉਹਨਾਂ ਨਾਲ ਆਪਣਾ ਟਾਈਮ ਫਿਕਸ ਕਰਨ ਦੀ, ਕੰਟੈਕਟ ਕਰਨ ਦੀ, ਗੱਲ ਕਰਨ ਦੀ, ਉਹਨਾਂ ਦੀ ਪ੍ਰੋਬਲਮ ਦਾ ਕੋਈ ਸੋਲੂਸ਼ਨ ਕਰਨ ਦੀ, ਜਿੰਨਾ ਕੁ ਮੇਰੇ ਤੋਂ ਹੋ ਸਕਿਆ। ਤੇ ਕਮੈਂਟ ਮੈਂ ਹੁਣ ਵੈਸੇ ਜ਼ਿਆਦਾ ਨਹੀਂ ਦੇਖਿਆ ਕਰੂੰਗੀ। ਮੈਂ ਇਹੀ ਕੋਸ਼ਿਸ਼ ਕੀਤੀ ਹੈ ਕਿ ਕਮੈਂਟਸ ਮੈਂ ਨੈਗੇਟਿਵ ਤੋਂ ਮੈਂ ਬਿਲਕੁਲ ਹੀ ਨਹੀਂ ਦੇਖੂੰਗੀ। ਇਹ ਮੈਂ ਪਹਿਲਾਂ ਵੀ ਕਿਹਾ ਸੀ, ਪਰ ਬਹੁਤ ਟਾਈਮ ਬਾਅਦ ਫਿਰ ਉਹ ਚੀਜ਼ ਕਈ ਵਾਰ ਨਾ ਫਿਰ ਦਿਮਾਗ ਦੇ ਉੱਪਰ ਅਸਰ ਕਰ ਜਾਂਦੀ ਹੈ ਖਰਾਬ ਤਰੀਕੇ ਨਾਲ। ਕਈ ਵਾਰ ਕੋਈ ਕਮੈਂਟ ਕਰਦਾ ਨਾ ਤਾਂ ਇਗਨੋਰ ਕਰ ਦਿੰਦੇ ਆ ਵੀ ਹਾਂ ਇਹ ਤਾਂ ਮਾਨਸਿਕਤਾ ਹੀ ਹੈ ਲੋਕਾਂ ਦੀ, ਇਹਨਾਂ ਨੂੰ ਥੋੜ੍ਹੀ ਸਮਝਾ ਸਕਦੇ ਹਾਂ, ਕਿਉਂਕਿ ਆਪਾਂ ਸਮਝਦੇ ਹਾਂ ਕਿ ਇਹਨਾਂ ਦੇ ਮੱਝ ਮੂਹਰੇ ਬੀਨ ਵਜਾਉਣ ਵਾਲਾ ਹਾਲ ਹੈ। ਕਿਉਂਕਿ ਜਿਹੜੇ ਲੋਕਾਂ ਦਾ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ ਜਾਂ ਫਿਰ ਕੰਮ ਕਰਦਾ ਹੀ ਨਹੀਂ ਹੈ, ਉਹਨਾਂ ਦੀ ਸੋਚਣੀ ਹੀ ਓਨੀ ਕੁ ਹੁੰਦੀ ਹੈ, ਤਾਂ ਉਹਨਾਂ ਨੂੰ ਆਪਾਂ ਫਿਰ ਦੁਨੀਆਦਾਰੀ ਨਹੀਂ ਸਿਖਾ ਸਕਦੇ ਹਾਂ। ਇਹ ਉਹਨਾਂ ਦੇ ਵੱਸ ਤੋਂ ਬਾਹਰ ਦੀ ਗੱਲ ਹੁੰਦੀ ਹੈ। ਹਾਂ, ਮੈਨੂੰ ਇੰਨਾ ਇਮੋਸ਼ਨਲ ਨਹੀਂ ਹੋਣਾ ਬਣਦਾ ਸੀਗਾ, ਭਾਵੁਕ ਨਹੀਂ ਹੋਣਾ ਬਣਦਾ ਸੀ, ਸ਼ਾਇਦ ਮੈਨੂੰ ਇੰਨਾ ਹੀ ਕਹਿਣਾ ਚਾਹੀਦਾ ਸੀਗਾ। ਮੈਂ ਜ਼ਿਆਦਾ ਰਿਐਕਟ ਕੀਤਾ ਕਮੈਂਟ ਦੇ ਉੱਪਰ, ਨਹੀਂ ਕਰਨਾ ਚਾਹੀਦਾ ਸੀ, ਪਰ ਅੱਗੇ ਦੱਸੂੰਗੀ ਕਿ ਰਿਐਕਟ ਕਿਉਂ ਕਰਨਾ ਬਣ ਜਾਂਦਾ ਸਾਡਾ ਤੇ ਕੀ ਕੀ ਸਾਡੇ ਨਾਲ ਹੋ ਜਾਂਦਾ, ਸਾਨੂੰ ਆਪ ਨੂੰ ਵੀ ਪਤਾ ਨਹੀਂ ਲੱਗਦਾ। ਬਹੁਤ ਸਾਰੀਆਂ ਚੀਜ਼ਾਂ ਅਸੀਂ ਸੋਚੀਆਂ ਵੀ ਨਹੀਂ ਹੁੰਦੀਆਂ। ਬੜਾ ਕੁਝ ਮੇਰੇ ਨਾਲ ਹੋ ਰਿਹਾ, ਪਰ ਹਾਲੇ ਵੀ ਮੈਂ ਕੁਝ ਉਸ ਸਟੇਜ ਦਾ ਨਹੀਂ ਸੋਚਿਆ ਹੁੰਦਾ। ਜਿਵੇਂ ਜਿਵੇਂ ਮੇਰੇ ਸਾਹਮਣੇ ਆ ਰਹੀਆਂ ਚੀਜ਼ਾਂ, ਜਿਵੇਂ ਜਿਵੇਂ ਮੈਨੂੰ ਉਸੇ ਤਰ੍ਹਾਂ ਰਿਅਲਾਈਜ਼ ਕਰਵਾ ਰਹੀਆਂ ਵੱਧ ਤੋਂ ਵੱਧ ਕਿ ਮੈਂ ਬਹੁਤ ਗਲਤ ਸ਼ਖਸ ਦੇ ਨਾਲ ਰਹਿ ਕੇ ਆਈ ਹਾਂ, ਬਹੁਤ ਖਰਾਬ ਬੰਦੇ ਨਾਲ।
ਤੇ ਬਹੁਤ ਸਾਰੀਆਂ ਚੀਜ਼ਾਂ ਮੇਰੇ ਮਤਲਬ ਤੁਰੰਤ ਆਉਣ ਤੋਂ ਬਾਅਦ ਸਾਹਮਣੇ ਆਈਆਂ। ਇੱਥੇ ਟਾਈਮ ਪਾ ਕੇ ਹਰ ਸਾਲ, ਹਰ 6 ਮਹੀਨੇ, ਹਰ ਟਾਈਮ ਪਾਉਣ ਤੋਂ ਬਾਅਦ ਮੇਰੇ ਸਾਹਮਣੇ ਕੁਝ ਚੀਜ਼ਾਂ ਆਈਆਂ ਤੇ ਮੈਨੂੰ ਉਵੇਂ ਉਵੇਂ ਮਜ਼ਬੂਤੀ ਵੀ ਮਿਲਦੀ ਹੈ। ਇਹ ਨਹੀਂ ਹੈ ਕਿ ਸਿਰਫ ਮੈਂ ਇਮੋਸ਼ਨਲ ਹੋਈ ਹਾਂ, ਉਹ ਇਹ ਹੁੰਦਾ ਕਿ ਆਪਾਂ ਕਿਸੇ ਚੀਜ਼ ਤੋਂ ਹਰਟ ਹੋਏ ਹਾਂ, ਆਪਾਂ ਉਸ 'ਤੇ ਰਿਐਕਟ ਕੀਤਾ, ਪਰ ਉਸ ਤੋਂ ਬਾਅਦ ਤੁਹਾਨੂੰ ਨੈਕਸਟ ਟਾਈਮ ਸੇਮ ਚੀਜ਼ ਤੁਹਾਡੇ ਨਾਲ ਹੁੰਦੀ ਹੈ ਤਾਂ ਫਿਰ ਆਪਾਂ ਰੋਂਦੇ ਧੋਂਦੇ ਨਹੀਂ ਆ, ਆਪਾਂ ਸਟਰੋਂਗ ਹੋ ਜਾਂਦੇ ਹਾਂ। ਮੈਂ ਉਹਨਾਂ ਚੋਂ ਆ ਕਿ ਮੈਨੂੰ ਫਿਰ ਦੁਬਾਰਾ ਉਹ ਚੀਜ਼ ਨਾ ਤਾਂ ਪਰੇਸ਼ਾਨ ਕਰਦੀ ਹੈ, ਨਾ ਹੀ ਮੈਨੂੰ ਫਿਰ ਹਤਾਸ਼ ਕਰਦੀ ਹੈ। ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਦੇ ਉੱਪਰ ਮੈਨੂੰ ਅੱਜ ਪਛਤਾਵਾ ਹੁੰਦਾ ਕਿ ਮੈਂ ਆਪਣੀ ਜ਼ਿੰਦਗੀ ਦੇ ਬੜੇ ਸੋਹਣੇ ਸਾਲ ਇੱਕ ਬੇਵਕੂਫ ਇਨਸਾਨ ਨੂੰ ਦੇ ਦਿੱਤੇ, ਪਰ ਉਹ ਮੇਰੇ ਕਿਸੇ ਕਰਮਾਂ ਦਾ ਲੇਖਾ ਜੋਖਾ ਸੀ, ਮੇਰੇ ਪੁਰਾਣੇ ਕਰਮਾਂ ਦਾ ਸੀ, ਜੋ ਮੈਂ ਉਹ ਉੱਥੇ ਰਹਿਣਾ ਸੀ, ਉਸ ਸ਼ਖਸ ਨਾਲ ਰਹਿਣਾ ਸੀ, ਇੰਨਾ ਕੁਛ ਮੈਂ ਦੇਖਣਾ ਸੀ, ਫੇਸ ਕਰਨਾ ਸੀ ਔਰ ਉੱਥੋਂ ਨਿਕਲਣਾ ਮੇਰੇ ਰੱਬ ਦਾ ਸਾਥ ਸੀਗਾ ਕਿ ਮੈਨੂੰ ਰੱਬ ਨੇ ਉੱਥੋਂ ਕੱਢਿਆ ਵੀ ਹੈ। ਅਗਰ ਮੇਰਾ ਹਿਸਾਬ ਪੂਰਾ ਹੋ ਗਿਆ ਉੱਥੇ ਇੰਨੇ ਸਾਲ, ਤਾਂ ਮੈਨੂੰ ਰੱਬ ਨੇ ਇੱਕ ਬਹੁਤ ਸੋਹਣੀ ਕਹਾਣੀ ਵਿੱਧੀ ਬਣਾ ਕੇ ਉੱਥੋਂ ਕੱਢਿਆ ਤੇ ਲੱਖਾਂ ਲੋਕਾਂ ਦੀ ਅੱਜ ਆਵਾਜ਼ ਬਣਾਇਆ। ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਮੈਂ ਇੱਕ ਮਾੜੀ ਜ਼ਿੰਦਗੀ ਦੇ ਵਿੱਚੋਂ, ਖਰਾਬ ਜ਼ਿੰਦਗੀ ਦੇ ਵਿੱਚੋਂ ਉੱਭਰੀ ਹਾਂ, ਨਿਕਲੀ ਹਾਂ, ਖੁਦ ਨੂੰ ਸੰਭਾਲਿਆ, ਆਪਣੇ ਬੱਚੇ ਨਾਲ ਨਾਲ ਪਾਲੇ ਹੈ, ਆਪਣੇ ਨਾਲ ਸੰਗਤ ਜੋੜੀ ਹੈ। ਮੇਰੇ ਨਾਲ ਤੁਸੀਂ ਸਾਰੀ ਸਾਧ ਸੰਗਤ ਜੀ ਮੇਰੇ ਨਾਲ ਹੋ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਜ਼ਿੰਦਗੀ ਸਭ ਤੋਂ ਸੁਖਾਲੀ ਲੰਘ ਰਹੀ ਹੈ ਅੱਜ ਦੇ ਟਾਈਮ। ਹਾਂ, ਭਾਵੁਕ ਹੋ ਜਾਈਦਾ, ਬਹੁਤ ਚੀਜ਼ਾਂ ਦਿਲ ਦੇ ਉੱਤੇ ਲੱਗ ਜਾਂਦੀਆਂ, ਬਹੁਤ ਡੂੰਘੀ ਸੱਟ ਦੇ ਜਾਂਦੀਆਂ, ਪਰ ਦੁਬਾਰਾ ਜਦੋਂ ਆਪਾਂ ਉਸ ਚੀਜ਼ ਚੋਂ ਨਿਕਲਦੇ ਆ ਨਾ, ਉੱਠਦੇ ਆ, ਤਾਂ ਤੁਸੀਂ ਇਹ ਦੇਖੋ ਕਿ ਡਬਲ ਐਨਰਜੀ ਨਾਲ ਔਰ ਬਹੁਤ ਜ਼ਿਆਦਾ ਮਜ਼ਬੂਤ ਹੋ ਕੇ ਨਿਕਲਦੇ ਆ। ਲੋਕ ਸਿਰਫ ਕਈ ਛੋਟੇ ਦਿਮਾਗ ਦੇ ਰੋਣਾ ਦੇਖ ਲੈਂਦੇ ਆ, ਪਰ ਤੁਸੀਂ ਦੇਖਿਓ ਕਿ ਜੋ ਸ਼ਖਸ ਰੋ ਕੇ ਉੱਠਦਾ ਹੈ ਨਾ, ਉਹ ਬਹੁਤ ਜ਼ਿਆਦਾ ਸਟਰੋਂਗ ਹੋ ਗਿਆ ਹੁੰਦਾ ਹੈਗਾ। ਤੇ ਆਪਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਰੋ ਕੇ, ਸਟਰੋਂਗ ਹੋ ਕੇ ਪਿੱਛੇ ਛੱਡਿਆ ਹੋਇਆ। ਸੋ ਉਹਨਾਂ ਤੇ ਗੱਲ ਨਹੀਂ ਕਰਦੇ, ਹੁਣ ਗੱਲ ਆਪਾਂ ਕਰਦੇ ਹਾਂ ਮੇਨ ਕਿ ਕਮੈਂਟ ਵਾਲੇ ਬੰਦੇ ਦੀ ਮੈਨੂੰ ਆਈਡੀ, ਜੋ ਮੈਂ ਤੁਹਾਨੂੰ ਕਿਹਾ ਸੀਗਾ, ਬਹੁਤ ਸਾਰੇ ਮੈਨੂੰ ਨੈਗੇਟਿਵ ਕਮੈਂਟ ਆ ਰਹੇ ਸੀਗੇ ਜਦੋਂ ਦਾ ਮੈਂ ਪੋਡਕਾਸਟ ਕੀਤਾ ਸੀ ਅਮਨ ਔਜਲਾ ਨਾਲ। ਦੇਖੋ, ਲੋਕਾਂ ਦੀ ਮਾਨਸਿਕਤਾ ਹੁੰਦੀ ਹੈ, ਆਪਾਂ ਇੱਕ ਮੋਟੀ-ਮੋਟੀ ਸਟੋਰੀ ਕਿਸੇ ਨੂੰ ਸੁਣਾ ਦਿੰਨੇ ਆ, ਲੋਕ ਜਲਦੀ ਜਲਦੀ ਜੱਜ ਕਰ ਲੈਂਦੇ ਆ, ਕਈ ਚਿਹਰੇ ਦੇ ਹਾਵ ਭਾਵ ਤੋਂ, ਕੋਈ ਹੱਸਣ ਤੋਂ, ਕੋਈ ਕਿਤੋਂ, ਕੋਈ ਕਿਤੋਂ, ਕਿਉਂਕਿ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ ਹੈ ਵੀ ਆਪਾਂ ਦੁਨੀਆ ਨੂੰ ਸਾਰਿਆਂ ਨੂੰ ਇੱਕ ਅੱਖ ਨਾਲ ਦੇਖੀਏ ਤੇ ਦੁਨੀਆ ਸਾਰੀ ਆਪਾਂ ਨੂੰ ਇੱਕ ਅੱਖ ਨਾਲ ਦੇਖੇ, ਐਵੇਂ ਨਹੀਂ ਹੁੰਦਾ। ਸੋ ਕੋਈ ਕਈਆਂ ਦੀ ਮਾਨਸਿਕਤਾ ਹੀ ਉਵੇਂ ਹੁੰਦੀ ਹੈ, ਉਹਨਾਂ ਨੂੰ ਆਪਾਂ ਇਗਨੋਰ ਕਰਕੇ ਅੱਗੇ ਵਧਣਾ ਹੀ ਸਮਝਦਾਰੀ ਦਾ ਕੰਮ ਸਮਝਦੇ ਹਾਂ। ਪਰ ਕੁਛ ਕਮੈਂਟ ਇਹੋ ਜਿਹੇ ਸੀ, ਜਿਵੇਂ ਕਿ ਪਿੱਛੇ ਇੱਕ ਆਈਡੀ ਸੀ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਬਣਾਈ ਸੀ ਕਿ ਡੌਗ ਲਵਰ ਦੇ ਨਾਮ ਤੋਂ ਨਾ ਮੈਨੂੰ ਕਾਫੀ ਜ਼ਿਆਦਾ ਮਾਨਸਿਕ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ ਕਾਫੀ। ਉਹ ਇਹ ਲੱਗਦਾ ਸੀ ਪਰਸਨ ਕਿ ਉਹਨਾਂ ਦਾ ਛੱਡਿਆ ਹੋਇਆ ਹੈ, ਉਹਨਾਂ ਦਾ ਆਪਣੇ ਪਿੰਡ ਦਾ ਹੈ। ਮੈਂ ਕਾਫੀ ਟਰਾਈ ਕੀਤਾ, ਤਿੰਨ ਚਾਰ ਮੇਰੇ ਕੋਲ ਹੋਰ ਆਈਡੀਆਂ ਸੀ ਜਿਨ੍ਹਾਂ ਦੇ ਮੈਂ ਸਕਰੀਨਸ਼ਾਟ ਲਏ ਸੀ, ਚੈਨਲ ਦੇ ਉੱਪਰ ਵਿਜ਼ਿਟ ਕੀਤੇ ਸੀ, ਨਵੇਂ ਨਵੇਂ ਚੈਨਲ ਕ੍ਰੀਏਟ ਕਰੇ ਹੁੰਦੇ ਆ, ਤੇ ਮੈਂ ਉਹਨਾਂ ਨੂੰ ਸਾਈਬਰ ਸੈੱਲ ਦੇ ਵਿੱਚ ਵੀ ਦਿੱਤਾ ਸੀ।
ਮੈਂ ਵਿੱਚ ਪੈਰਵਾਈ ਛੱਡਤੀ ਸੀਗੀ, ਕਿਉਂਕਿ ਮੈਂ ਸੋਚਿਆ ਮੈਨੂੰ ਸਮਝਾਉਣ ਵਾਲੇ ਆ ਜਾਂਦੇ ਆ ਨਾ, ਜਦੋਂ ਮੈਨੂੰ ਕੋਈ ਕਹਿ ਦਿੰਦਾ ਕਿ ਦਫਾ ਕਰੋ, ਕਿਹਦੇ ਕਿਹਦੇ ਨਾਲ ਲੜਦੇ ਫਿਰਾਂਗੇ, ਆਪਣਾ ਕੰਮ ਹੈ ਚੱਲਣਾ, ਹਾਥੀ ਦਾ ਕੰਮ ਹੈ ਆਪਣੀ ਚਾਲ ਤੁਰਨਾ ਔਰ ਕੁੱਤਿਆਂ ਦਾ ਕੰਮ ਹੈ ਉਸ ਨੂੰ ਸਿਰਫ ਭੌਂਕਣਾ, ਔਰ ਹਾਥੀ ਇਗਨੋਰ ਕਰਕੇ ਲੰਘਦੇ ਹੁੰਦੇ ਆ। ਕੁੱਤਿਆਂ ਦੇ ਨਾਲ ਅਗਰ ਮਗਜ਼ ਖਪਾਈ ਕਰਨ ਲੱਗ ਜਾਈਏ ਤਾਂ ਹਾਥੀ ਆਪਣਾ ਰਸਤਾ ਭੁੱਲ ਜਾਂਦੇ ਆ, ਆਪਣੀ ਚਾਲ ਤੁਰਨੀ ਭੁੱਲ ਜਾਂਦੇ ਆ। ਸੋ ਫਿਰ ਮੈਨੂੰ ਐਦਾਂ ਦੀ ਮੋਟੀਵੇਸ਼ਨ ਮਿਲਦੀ ਆ ਤਾਂ ਮੈਂ ਫਿਰ ਉਹਨਾਂ ਨੂੰ ਇਗਨੋਰ ਕਰ ਦਿੰਦੀ ਹਾਂ। ਬਟ ਮੈਨੂੰ ਕੁਝ ਪਤਾ ਲੱਗੀਆਂ ਗੱਲਾਂ, ਮੈਂ ਫਿਰ ਹੈਰਾਨ ਹੋਈ, ਪਰ ਮੈਂ ਹਰਟ ਨਹੀਂ ਹੋਈ। ਹਾਂ, ਦੁੱਖ ਹੁੰਦਾ, ਪਰ ਮੈਂ ਰੋਜ਼-ਰੋਜ਼ ਰੋ ਨਹੀਂ ਸਕਦੀ ਜਾਂ ਪਰੇਸ਼ਾਨ ਨਹੀਂ ਹੋ ਸਕਦੀ ਮੈਂ ਇਸ ਚੀਜ਼ ਨੂੰ ਸੋਚ ਕੇ ਜਾਂ ਸੁਣ ਕੇ। ਹੁਣ ਮੈਨੂੰ ਥੋੜ੍ਹਾ ਜਿਹਾ ਮਜ਼ਬੂਤ ਹੋਰ ਹੋਣਾ ਪੈਣਾ। ਅੱਗੇ ਮੈਂ ਤੁਹਾਨੂੰ ਦੱਸੂੰਗੀ ਕਿ ਮੈਨੂੰ ਕੀ ਪਤਾ ਲੱਗਿਆ। ਐਕਚੁਅਲੀ ਮੈਨੂੰ ਨਿਕਲ ਕੇ ਆਈਆਂ ਕਿ ਉਹ ਜਿਹੜੀਆਂ ਚੈਨਲ ਦੀ ਲੋਕੇਸ਼ਨ ਹੈ ਉਹ ਹਨੂੰਮਾਨਗੜ੍ਹ ਸਾਈਡ ਦੀ ਹੈ। ਹਨੂੰਮਾਨਗੜ੍ਹ ਸਾਈਡ ਦੀ ਹੋਣ ਕਰਕੇ ਮੇਰਾ ਧਿਆਨ ਬਹੁਤ ਦੂਰ ਨਹੀਂ ਗਿਆ। ਮੈਂ ਸੋਚਿਆ ਕਿ ਕੋਈ ਹੋਣਾ ਇਹਨਾਂ ਦਾ ਆਪਣਾ ਹੀ ਹੈ ਨਾ। ਬਟ ਜਦੋਂ ਮੈਨੂੰ ਇਹਨਾਂ ਦਾ ਪਤਾ ਲੱਗਿਆ, ਮੇਨ ਲੋਕੇਸ਼ਨ ਪਿੰਡ ਦਾ ਪਤਾ ਲੱਗਿਆ ਹਨੂੰਮਾਨਗੜ੍ਹ ਦੇ ਨਾਲ ਸ਼ਾਮੇ ਵਾਲਾ ਵਾਸ, ਤੇ ਉਸ ਤੋਂ ਬਾਅਦ ਮੈਂ ਇਨਵੈਸਟੀਗੇਟ ਕਰਵਾਈ ਚੀਜ਼, ਤਾਂ ਪਤਾ ਲੱਗਿਆ ਕਿ ਚਰਨਜੀਤ ਦੇ ਭਾਣਜੇ ਹੈ, ਆਈ ਹੋਣੇ ਆ 16, 17 ਤੇ 18 ਕੁ ਸਾਲਾਂ ਦੀ ਉਮਰ ਦੇ ਵਿੱਚ ਦੋ ਭਾਣਜੇ ਆ। ਇੱਕ ਭਾਣਜੇ ਦੀ ਮਾਂ ਨੇ ਸੁਸਾਈਡ ਕਰ ਲਈ ਸੀ। ਕਿਉਂ ਕਰ ਲਈ ਸੀ, ਥੋੜ੍ਹਾ ਥੋੜ੍ਹਾ ਮੈਂ ਦੱਸਿਆ ਵੀ ਹੋਇਆ, ਫਿਰ ਮੈਂ ਚੁੱਪ ਕਰ ਗਈ ਕਿ ਚਲੋ ਛੱਡੋ ਛੱਡੋ, ਜੋ ਮਰ ਗਏ ਉਹਨਾਂ ਨੂੰ ਨਹੀਂ ਛੇੜੀਦਾ ਹੁੰਦਾ, ਨਹੀਂ ਦੇੜੀਦਾ ਹੁੰਦਾ। ਪਰ ਸ਼ਾਇਦ ਮੈਂ ਅੱਜ ਉਹਦੇ ਬਾਰੇ ਵੀ ਗੱਲ ਕਰੂੰਗੀ। ਜਦੋਂ ਆਪਾਂ ਚੁੱਪ ਕਰ ਜਾਂਦੇ ਨਾ ਕਿਸੇ ਚੀਜ਼ ਦੇ ਲਈ, ਬੋਲਦੇ ਨਹੀਂ ਆ, ਸਾਹਮਣੇ ਵਾਲਾ ਸੋਚਦਾ ਕਿ ਇਹਨੂੰ ਸਾਡੇ ਬਾਰੇ ਕੁਛ ਨਹੀਂ ਪਤਾ, ਅਸੀਂ ਜੋ ਮਨ ਚ ਆਈਆਂ ਉਹ ਕਰਾਂਗੇ। ਜੇ ਆਪਾਂ ਜ਼ਿਆਦਾ ਬੋਲਦੇ ਹਾਂ ਤਾਂ ਸਾਹਮਣੇ ਵਾਲਾ ਇਹ ਸੋਚਦਾ ਹੈ ਕਿ ਬੋਲੀ ਜਾਵੇ, ਸਾਡਾ ਕੀ ਕਰ ਲੂਗੀ। ਪਰ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਨੂੰ ਕੀ ਕੀ ਪਤਾ ਚੱਲ ਗਿਆ ਹੁਣ ਜੋ ਤੁਹਾਨੂੰ ਪਹਿਲਾਂ ਨਹੀਂ ਪਤਾ ਸੀ, ਕੀ ਕੀ ਸਾਨੂੰ ਪਤਾ ਲੱਗ ਗਿਆ ਤੇ ਕੀ ਕੀ ਅਸੀਂ ਹੁਣ ਜਾਣਦੇ ਹਾਂ ਇਹਨਾਂ ਬਾਰੇ। ਉਹਨਾਂ ਦੇ ਵਿੱਚ ਜੀ ਪਤਾ ਲੱਗਿਆ ਕਿ ਇਹਦੇ ਭਾਣਜੇ ਕਮੈਂਟ ਕਰਦੇ ਆ ਖਰਾਬ ਔਰ ਇਹ ਖੁਦ ਕਰਵਾਉਂਦੇ ਆ। ਇਹਨਾਂ ਨੂੰ ਲਿਖਣਾ ਔਰ ਪੜ੍ਹਨਾ ਨਹੀਂ ਆਉਂਦਾ। ਮੇਰੀ ਨਨਾਣ ਅਨਪੜ੍ਹ ਹੈ, ਮੇਰਾ ਹਸਬੈਂਡ ਵੀ ਅਨਪੜ੍ਹ ਹੈ, ਨਾ ਇਹਨਾਂ ਨੂੰ ਪੜ੍ਹਨਾ ਆਉਂਦਾ ਔਰ ਨਾ ਹੀ ਇਹਨਾਂ ਨੂੰ ਲਿਖਣਾ ਆਉਂਦਾ। ਮੇਰੀ ਨਨਾਣ ਆਪਣੇ ਮੁੰਡਿਆਂ ਤੋਂ ਮਾੜੇ ਮਾੜੇ ਗੰਦੇ ਗੰਦੇ ਵਲਗਰ ਕਮੈਂਟ ਕਰਾਉਂਦੀ ਹੈ। ਔਰ ਖੁਦ ਦੁੱਖ ਦੀ ਗੱਲ ਪਤਾ ਕੀ ਹੈ? ਦੁੱਖ ਦੀ ਗੱਲ ਇਹ ਹੈ ਕਿ ਚਰਨਜੀਤ ਖੁਦ ਇਹ ਚੀਜ਼ ਕਰਵਾਉਂਦਾ ਹੈ। ਚਲੋ ਨਨਾਣ ਹੈ ਉਹਦੀ, ਸੌਰੀ ਮੇਰੀ ਨਨਾਣ ਹੈ, ਭੈਣ ਆ ਉਹਦੀ, ਉਹਦਾ ਤਾਂ ਮੈਨੂੰ ਸਮਝ 'ਚ ਆਉਂਦਾ ਕਿਉਂਕਿ ਉਸ ਨੂੰ ਮੈਂ ਜਾਣ ਚੁੱਕੀ ਸੀ, ਉਹਦੇ ਬਾਰੇ ਮੈਨੂੰ ਪੂਰਾ ਪਤਾ ਲੱਗ ਗਿਆ ਸੀਗਾ ਕਿ ਉਹ ਔਰਤ ਕਿਹੇ ਜਿਹੀ ਹੈ। ਪਰ ਮੈਨੂੰ ਇਹ ਲੱਗਦਾ ਸੀ ਕਿ ਚਰਨਜੀਤ ਦੀਆਂ ਅੱਖਾਂ ਤੇ ਸ਼ਾਇਦ ਇਹਨੇ ਪੱਟੀ ਬੰਨੀ ਹੋਈ ਹੈ। ਪਰ ਜਿਵੇਂ ਜਿਵੇਂ ਮੇਰੀ ਪੱਟੀ ਉਤਰਦੀ ਹੈ ਨਾ, ਮੈਨੂੰ ਸਾਰੀਆਂ ਚੀਜ਼ਾਂ ਸ਼ੀਸ਼ੇ ਦੀ ਤਰ੍ਹਾਂ ਸਾਫ਼ ਹੁੰਦੀਆਂ ਜਾਂਦੀਆਂ ਕਿ ਚਰਨਜੀਤ ਦੀ ਕੋਈ ਅੱਖਾਂ ਤੇ ਪੱਟੀ ਨਹੀਂ ਬੰਨੀ। ਚਰਨਜੀਤ ਦਾ ਇਹਨਾਂ ਦੇ ਨਾਲ ਸਾਰੀ ਮਿਲੀ ਭੁਗਤ ਹੈ, ਸਭ ਮਿਕਸ ਹੋਏ ਨੇ, ਮਿਕਸ ਅਪ ਨੇ, ਸਾਰਿਆਂ ਦੇ ਪਲਾਨ ਨੇ ਇਹ।
ਜਿਹੜੇ ਮੁੰਡੇ ਅੱਜ ਮੈਨੂੰ ਕਮੈਂਟ ਕਰਦੇ ਆ ਮਾੜੇ, ਮੈਂ ਉਹਨਾਂ ਦੀ ਮਾਮੀ ਲੱਗਦੀ ਆ, ਅਗਰ ਉਹਨਾਂ ਦੇ ਉਸ ਰਿਸ਼ਤੇ ਵਜੋਂ ਦੇਖਿਆ ਜਾਵੇ। ਹਾਂ, ਮੈਂ ਨਹੀਂ ਮੰਨਦੀ, ਹੁਣ ਮੈਂ ਕਿਸੇ ਰਿਸ਼ਤੇ ਨੂੰ ਨਹੀਂ ਐਕਸੈਪਟ ਕਰਦੀ, ਉਹ ਮੇਰੀ ਇੱਕ ਵੱਖਰੀ ਗੱਲ ਹੈ, ਪਰ ਮੈਂ ਉਹਨਾਂ ਦੀ ਮਾਮੀ ਲੱਗਦੀ ਹਾਂ। ਔਰ ਮੇਰੀ ਨਨਾਣ ਨੇ ਆਪਣੀ ਕੁੜੀ ਔਰ ਆਪਣਾ ਮੁੰਡਾ ਪੈਦਾ ਕਰਕੇ ਮੇਰੇ ਕੋਲ ਮੇਰੇ ਸਹੁਰੇ ਘਰ ਛੱਡਤਾ ਸੀ ਪਾਲਣ ਵਾਸਤੇ। ਮੈਂ ਇਹਨਾਂ ਦੀਆਂ ਪੋਟੀਆਂ ਧੋਤੀਆਂ ਹੋਈਆਂ, ਜਿੰਨਾ ਦੇ ਮੈਂ ਡਾਈਪਰ ਚੇਂਜ ਕੀਤੇ ਹੋਏ ਆ, ਜਿਨ੍ਹਾਂ ਬੱਚਿਆਂ ਨੂੰ ਮੈਂ ਪੋਟੀਆਂ ਵਾਸ਼ ਕੀਤੀਆਂ, ਜਿਨ੍ਹਾਂ ਨੂੰ ਮੈਂ ਆਪਣੇ ਪੇਕੇ ਘਰ ਨਾਲ ਲੈ ਕੇ ਆਉਂਦੀ ਰਹੀ ਹਾਂ। ਮੇਰੀ ਨਾਨੀ ਦੇ ਬ੍ਰਦਰ ਦੀ ਡੈਥ ਹੋ ਗਈ, ਮੈਂ ਮੇਰੀ ਨਨਾਣ ਦੀ ਕੁੜੀ ਨੂੰ 7 ਦਿਨ ਆਪਣੇ ਪੇਕੇ ਘਰ ਨਾਲ ਰੱਖਿਆ। ਜਿਨ੍ਹਾਂ ਦੇ ਮੈਂ ਗੰਦਗੀ ਧੋਤੀ ਹੈ, ਉਹ ਮੈਨੂੰ ਨਸੀਹਤਾਂ ਦੇਣਗੇ ਤੇ ਮੇਰੇ ਤੇ ਕਮੈਂਟ ਕਰਨਗੇ, ਜਦ ਕਿ ਉਹਨਾਂ ਦੀਆਂ ਮਾਵਾਂ ਖੁਦ ਸੁਸਾਈਡ ਕਰੀਆਂ ਹੋਈਆਂ, ਆਸ਼ਕੀਆਂ ਦੇ ਚੱਕਰ 'ਚ ਮਾਂ ਮਰੀ ਹੋਈ ਹੈ। ਇਹ ਮੇਰੀ ਇੱਕ ਵੱਡੀ ਨਨਾਣ ਦਾ ਬੇਟਾ, ਇੱਕ ਛੋਟੀ ਦਾ। ਵੱਡੀ ਨਨਾਣ ਨੇ ਸੁਸਾਈਡ ਕਰ ਲਈ ਸੀ ਮੇਰੇ ਵਿਆਹ ਤੋਂ ਪੂਰੇ 25 ਦਿਨਾਂ, ਨਹੀਂ, ਮੇਰਾ 25 ਜਨਵਰੀ ਦਾ ਵਿਆਹ ਸੀ, 25 ਫਰਵਰੀ ਨੂੰ ਉਹਨੇ ਸੁਸਾਈਡ ਕਰ ਲਈ ਸੀ, ਮਤਲਬ ਇੱਕ ਮਹੀਨੇ ਬਾਅਦ, ਇੱਕ ਮਹੀਨੇ ਦਾ ਗੈਪ ਸੀ ਜਦੋਂ ਸੁਸਾਈਡ ਕਰ ਲਈ ਸੀ। ਮੈਂ ਉਹ ਸੁਸਾਈਡ ਕਰੀ ਸੀਗੀ, ਮੈਨੂੰ ਉਦੋਂ ਨਹੀਂ ਪਤਾ ਲੱਗਿਆ ਕਿ ਕੀ ਕਾਰਨ ਹੈ। ਮੈਨੂੰ ਦੱਸਿਆ ਗਿਆ ਕਿ ਉਹਦਾ ਹਸਬੈਂਡ ਹੈ ਜਿਹੜਾ, ਉਹ ਨਜਾਇਜ਼ ਰਿਲੇਸ਼ਨ ਰੱਖਦਾ ਬਾਹਰ ਤੇ ਗੁੜੀਆ ਦਾ ਜਿਹੜਾ ਸਿਉਣਾ ਵਗੈਰਾ ਨਨਾਣ ਦਾ ਮੇਰੀ ਦਾ ਵੱਡੀ ਦਾ, ਉਹ ਬਾਹਰ ਖਵਾ ਦਿੰਦਾ ਤੇ ਮਤਲਬ ਉਹ ਜਿਹੜੀਆਂ ਚੀਜ਼ਾਂ ਉਹਦੇ ਦੁੱਖ 'ਚ ਇਹਨੇ ਸੁਸਾਈਡ ਕਰ ਲਈ। ਪਰ ਦੇਖੋ ਤੁਸੀਂ, ਮੈਂ ਉਹੀ ਚੀਜ਼ ਮੰਨ ਲਈ ਕਿ ਜੋ ਮੈਨੂੰ ਕਿਹਾ ਗਿਆ ਠੀਕ ਹੈ, ਆਪਾਂ ਇੰਟਰਫੇਅਰ ਨਹੀਂ ਕਰਦੇ। ਔਰ ਮੈਂ ਬਹੁਤ ਛੋਟੀ ਸੀਗੀ, ਮੈਨੂੰ ਇਹ ਆਹ ਜਿਹੜੀ ਹੁਣ ਤਜਰਬੇ ਔਰ ਹੁਣ ਅਕਲ ਆਈ ਹੈ, ਇਹ ਮੈਨੂੰ ਪਹਿਲਾਂ ਨਹੀਂ ਸੀਗੀ। ਕਾਸ਼ ਇਹ ਅਕਲ ਔਰ ਤਜਰਬੇ ਮੈਨੂੰ ਪਹਿਲਾਂ ਹੁੰਦੇ ਤਾਂ ਮੈਂ ਉਹਨਾਂ ਦੁਸ਼ਟੇ ਔਰ ਗੰਦੇ ਲੋਕਾਂ ਨੂੰ ਇੱਕ ਚੰਗਾ ਸਬਕ ਸਿਖਾ ਕੇ ਨਿਕਲਦੀ ਉਸ ਘਰ ਚੋਂ, ਇੱਕ ਬਹੁਤ ਜ਼ਿਆਦਾ ਵਧੀਆ ਸਬਕ ਸਿਖਾ ਸਕਦੀ ਸੀ। ਪਰ ਨਿਆਣਪੁਣੇ 'ਚ ਤੇ ਸਾਫ਼ ਦਿਲੀ ਦੇ ਵਿੱਚ ਮੈਂ ਉਸ ਘਰ ਦੇ ਵਿੱਚ ਉਹਨਾਂ ਦਾ ਸ਼ਿਕਾਰ ਹੋਈ ਹਾਂ। ਇਹ ਕੋਈ ਦੋ ਰਾਏ ਨਹੀਂ ਇਸ ਦੇ ਵਿੱਚ ਕਿ ਮੈਂ ਉਹਨਾਂ ਦੀ ਹੈਵਾਨੀਅਤ ਦਾ, ਉਹਨਾਂ ਦੇ ਲਾਲਚ ਦਾ ਮੈਂ ਸ਼ਿਕਾਰ ਨਹੀਂ ਹੋਈ, ਮੈਂ ਉਹਨਾਂ ਦਾ ਭਰਪੂਰ ਸ਼ਿਕਾਰ ਹੋਈ ਹਾਂ। ਤੇ ਪਤਾ ਚੱਲਿਆ ਮੈਨੂੰ ਬਾਅਦ ਵਿੱਚ ਜਦੋਂ ਮੈਂ ਉੱਥੋਂ ਮੂਵ ਔਨ ਕੀਤਾ, ਇੱਥੇ ਆਈ, ਉਹਨਾਂ ਦੇ ਕੁਛ ਖਾਸ ਖਾਸ ਰਿਸ਼ਤੇਦਾਰਾਂ ਨੇ ਦੱਸਿਆ ਕਿ ਐਕਚੁਅਲ 'ਚ ਕਹਾਣੀ ਇਹ ਨਹੀਂ ਸੀ। ਐਕਚੁਅਲ 'ਚ ਕਹਾਣੀ ਇਹ ਸੀਗੀ ਕਿ ਉਹਦੇ ਹੀ ਕਿਸੇ ਨਾਲ ਰਿਲੇਸ਼ਨ ਸੀ, ਘਰ ਦੇ ਵਿੱਚ ਹੀ ਰਿਲੇਸ਼ਨ ਸੀਗੇ। ਤੇ ਉਹ ਜਦੋਂ ਹਸਬੈਂਡ ਨੂੰ ਪਤਾ ਲੱਗਿਆ ਸੀਗਾ ਤਾਂ ਉਹਨੇ ਡਰਦੀ ਨੇ ਡਰਾਉਣ ਦੀ ਮਾਰੀ ਥੋੜਾ ਸਪਰੇਅ ਵਗੈਰਾ ਚੱਕ ਕੇ ਡਰਾਮਾ ਕ੍ਰੀਏਟ ਕੀਤਾ ਸੀ। ਤੇ ਫਿਰ 26 ਫਰਵਰੀ ਵਾਲੇ ਦਿਨ ਉਹਦੀ ਮੌਤ ਹੋ ਜਾਂਦੀ ਹੈ ਦੁਬਾਰਾ ਠੀਕ ਹੋ ਕੇ, ਤੇ ਔਰ ਪੁਲਿਸ ਨੂੰ ਸਟੇਟਮੈਂਟਸ ਦਿੰਦੀ ਹੈ, ਉਹ ਆਪਣੇ ਬਿਆਨ ਦਿੰਦੀ ਹੈ ਤੇ ਬਿਆਨਾਂ ਵਿੱਚ ਉਹ ਇਹ ਲਿਖਾਉਂਦੀ ਹੈ ਕਿ ਜੋ ਵੀ ਹੋਇਆ ਉਹ ਉਹਦੀ ਗਲਤੀ ਸੀ, ਉਹਦੇ ਵਿੱਚ ਉਹਦੇ ਹਸਬੈਂਡ ਨੂੰ ਕੋਈ ਸਜ਼ਾ ਨਹੀਂ ਮਿਲਣੀ ਚਾਹੀਦੀ ਤੇ ਉਹਨੇ ਸਿਰਫ ਡਰਾਉਣ ਲਈ ਸਪਰੇਅ ਚੱਕੀ ਸੀਗੀ, ਕੋਈ ਪੀਣ ਲਈ ਨਹੀਂ ਚੱਕੀ ਸੀਗੀ, ਤੇ ਜੋ ਹਾਦਸਾ ਹੋ ਗਿਆ ਉਸ ਦੇ ਥਰੂ ਉਹ ਮਰ ਰਹੀ ਹੈ, ਪਰ ਉਹਦੇ ਮੌਤ ਤੋਂ ਬਾਅਦ ਵੀ ਉਹਦੀ ਜਿਹੜੀ ਛੋਟੀ ਭੈਣ ਹੈ ਉਹਦੇ ਤੇ ਕੋਈ ਐਕਸ਼ਨ ਨਹੀਂ ਆਉਣਾ ਚਾਹੀਦਾ ਤੇ ਜਿਸ ਮੁੰਡੇ ਦੇ ਨਾਲ ਉਸਦੇ ਤਾਲੁਕਾਤ ਸੀ ਕਿ ਉਹ ਉਹਦੀ ਭੈਣ ਨੂੰ ਤੰਗ ਔਰ ਪਰੇਸ਼ਾਨ ਨਹੀਂ ਕਰੂਗਾ, ਕਿ ਆਪਣੇ ਜੀਜੇ ਦੇ ਨਾਲ ਹੀ ਇਦਾਂ ਦੀਆਂ ਚੀਜ਼ਾਂ ਹੁਣ ਲੱਗਣਗੀਆਂ ਇਹਨਾਂ ਦੇ ਮਿਰਚਾਂ। ਆਪਣੀ ਗੱਲ ਨਹੀਂ ਇਹ ਸਹਿ ਸਕਦੇ, ਮਿਰਚਾਂ ਤਾਂ ਪਰ ਇਹਨਾਂ ਦੇ ਕੀ ਲੱਗਣੀਆਂ, ਕਿਉਂਕਿ ਦੇਖੋ ਜਿਹੜਾ ਬੰਦਾ ਬੇਸ਼ਰਮ ਹੈ, ਇਹ ਚੀਜ਼ਾਂ ਇਹਨਾਂ ਨੂੰ ਪਤਾ ਹੈ ਕਿ ਇਹ ਹੈ। ਹਾਂ, ਇਹਨਾਂ ਨੂੰ ਇਸ ਚੀਜ਼ ਦੀਆਂ ਮਿਰਚਾਂ ਲੱਗਣਗੀਆਂ ਕਿ ਇਹ ਸਾਰੇ ਪਿੰਡ ਨੇ ਵੇਖੀ ਹੈ ਵੀਡੀਓ, ਲੋਕਾਂ ਨੂੰ ਪਤਾ, ਬਹੁਤ ਚੁਣੇ ਚੁਣੇ ਘਰਾਂ ਨੂੰ ਇਹ ਗੱਲ ਦਾ ਪਤਾ ਹੈ, ਬਹੁਤ ਸਾਰੇ ਲੋਕਾਂ ਨੂੰ ਪਤਾ ਹੈ ਚੀਜ਼ ਦਾ, ਇਹ ਚੀਜ਼ ਲੁਕੀ ਛੁਪੀ ਨਹੀਂ ਹੈ, ਉਹਨਾਂ ਦੇ ਸਾਰੇ ਰਿਸ਼ਤੇਦਾਰ ਜਾਣਦੇ ਆ ਇਹ ਗੱਲ। ਪਰ ਇਹਨਾਂ ਨੂੰ ਹੁਣ ਇਹ ਹੈ ਕਿ ਸਾਡੇ ਤੇ ਆਈ ਗੱਲ, ਹੁਣ ਮਿਰਚਾਂ ਲੱਗਣਗੀਆਂ। ਪਰ ਮੇਰੀ ਜਦੋਂ ਬੰਦਾ ਬੱਚੀ ਤੱਕ ਪਹੁੰਚ ਜੇ, ਜਦੋਂ ਚਰਨਜੀਤ ਆਪਣੇ ਨਿਆਣਿਆਂ ਦਾ ਮਾੜਾ ਸੋਚਣ ਲੱਗ ਜੇ, ਤਾਂ ਫਿਰ ਉਹ ਸਾਡਾ ਲੱਗਦਾ ਵੀ ਕੀ ਹੈ। ਇਹਨੂੰ ਚਰਨਜੀਤ ਨੇ ਖੁਦ ਆਪਣੇ ਭਾਣਜਿਆਂ ਨੂੰ ਕਮੈਂਟ ਕਰਨ ਲਈ ਕਿਹਾ ਔਰ ਮੇਰੀ ਨਨਾਣ ਨੇ ਚਰਨਜੀਤ ਨੂੰ ਕਿਹਾ ਕਿ ਤੂੰ ਆਪਣੇ ਬੱਚਿਆਂ ਵੱਲ ਪਲਟ ਕੇ ਕਦੇ ਨਹੀਂ ਦੇਖਣਾ, ਆਪਣੀ ਘਰ ਵਾਲੀ ਵੱਲ ਨਹੀਂ ਦੇਖਣਾ ਔਰ ਉਹਨਾਂ ਨੂੰ ਕੁਝ ਨਹੀਂ ਦੇਣਾ, ਚਾਹੇ ਤੂੰ ਜੇਲ੍ਹ ਕੱਟਿਆ। ਹੁਣ ਜੇਲ੍ਹ ਕਟਾਉਣ ਪਿੱਛੇ ਇਹ ਹੈ ਕਿ ਮੈਂ ਨਾ ਹਮੇਸ਼ਾ ਜਿਵੇਂ ਸ਼ਰੀਕਾਂ ਨੂੰ ਟਾਰਗੇਟ ਕਰਦੀ ਆਈ ਹਾਂ, ਠੀਕ ਹੈ ਸ਼ਰੀਕ ਪਰੇਸ਼ਾਨ ਕਰਦੇ ਆ, ਤੰਗ ਕਰਦੇ ਆ, ਸ਼ਰੀਕਾਂ ਦਾ ਜਦੋਂ ਫੌਹ ਪੈ ਜਾਂਦਾ ਨਾ ਤਾਂ ਅਗਲੇ ਨੂੰ ਪੂਰਾ ਉਜਾੜਨ ਤੱਕ ਤੁਰ ਪੈਂਦੇ ਆ। ਪਰ ਅਸਲ ਵਿੱਚ ਨਾ ਉਹ ਪਤਾ ਨਹੀਂ ਕਹਿੰਦੇ ਬਿੱਲੀਆਂ ਦੀ ਲੜਾਈ 'ਚ ਬਾਂਦਰ ਫਾਇਦਾ ਚੱਕਦਾ ਜਾਂ ਬਾਂਦਰਾਂ ਦੀ ਲੜਾਈ 'ਚ ਬਿੱਲੀ ਫਾਇਦਾ ਚੱਕਦੀ, ਉਹ ਮੈਨੂੰ ਪ੍ਰੋਪਰ ਨਹੀਂ ਪਤਾ। ਐਕਚੁਅਲ ਦੇ ਵਿੱਚ ਇਹ ਕੀ ਹੋ ਰਿਹਾ ਕਿ ਫਾਇਦਾ ਥਰਡ ਪਰਸਨ ਚੱਕ ਰਿਹਾ। ਮੈਂ ਸ਼ਰੀਕਾਂ ਨੂੰ ਹੀ ਮੇਨ ਟਾਰਗੇਟ ਕਰਦੀ ਕਿਉਂਕਿ ਨਾਲ ਤੁਰਦੇ ਫਿਰਦੇ ਆ, ਔਰ ਉਹ ਵੀ ਸ਼ਰੀਕ ਹੈ ਨਾ ਜਿਹੜੇ, ਉਹ ਹੀ ਕਹਿੰਦੇ ਆ ਕਿ ਉਹ ਜੋ ਕੁਝ ਖਾਣਗੇ, ਜ਼ਮੀਨ ਲੈ ਕੇ ਜਾਣਗੇ, ਉਹਨਾਂ ਦਾ ਸ਼ਰੇਆਮ ਪਤਾ ਲੱਗੇਗਾ, ਪਿੰਡ 'ਚ ਵੀ ਪਤਾ ਲੱਗੂ, ਲੋਕਾਂ ਨੂੰ ਵੀ ਲੱਗੂ। ਸੋ ਡੈਫੀਨੇਟਲੀ ਇੰਨਾ ਆਸਾਨ ਨਹੀਂ ਹੁੰਦਾ ਕਿਸੇ ਦੀ ਜ਼ਮੀਨ ਨੂੰ ਹੜੱਪਣਾ, ਕਿਸੇ ਦੇ ਘਰ ਤੇ ਕਬਜ਼ਾ ਕਰਨਾ। ਢੰਗ ਤੇ ਤਰੀਕੇ ਖੇਡੇ ਜਾਂਦੇ ਆ ਵੀ ਕੋਈ ਚਰਨਜੀਤ ਜੇਲ੍ਹ ਚਲਾ ਗਿਆ, ਉਹਨੂੰ ਛੁਡਾਉਣਾ ਹੈ, ਕਢਾਉਣਾ ਹੈ, ਉਹਦੇ ਤੇ ਬਹਾਨਾ ਬਣਾ ਕੇ ਖਾ ਸਕਦੇ ਆ ਥੋੜਾ ਬਹੁਤਾ, ਪਰ ਬਹੁਤ ਜ਼ਿਆਦਾ ਨਹੀਂ। ਮੇਨ ਫਾਇਦਾ ਕੌਣ ਚੱਕ ਰਿਹਾ? ਮੇਨ ਫਾਇਦਾ ਚੱਕ ਰਹੀ ਹੈ ਚਰਨਜੀਤ ਦੀ ਭੈਣ, ਚਰਨਜੀਤ ਦਾ ਭਣੋਈਆ ਔਰ ਉਹਦੇ ਭਾਣਜੇ। ਹੁਣ ਛੋਟੀ ਨਾਮ ਹੈ, ਮਤਲਬ ਉਹਨੂੰ ਛੋਟੀ ਕਹਿ ਦਿੰਦੇ ਆ, ਨਾਮ ਤਾਂ ਉਸਦਾ ਕੁਝ ਹੋਰ ਹੈ। ਜੋ ਭੈਣ ਹੈ ਇਸ ਦੀ ਛੋਟੀ ਚਰਨਜੀਤ ਦੀ, ਉਹ ਕਹਿੰਦੀ ਹੈ ਕਿ ਚਰਨਜੀਤ ਤੂੰ ਮੇਰੀ ਬੇਟੀ ਨੂੰ ਆਪਣੇ ਘਰੇ ਰੱਖ ਲਾ। ਇਸ ਲਈ ਰੱਖੀ ਹੋਈ ਹੈ 3 ਸਾਲਾਂ ਤੋਂ, 3-4 ਸਾਲ ਤੋਂ ਜੇ ਆਪਣੀ ਗੁੜੀਆ ਉਹਨੇ ਛੱਡੀ ਹੈ, ਇੱਕ ਸ਼ਰਾਬੀ ਹੈਵਾਨ ਬੰਦੇ ਦੇ ਘਰੇ ਜੇ ਆਪਣੀ ਮੁਟਿਆਰ ਕੁੜੀ ਛੱਡੀ ਹੈ, ਤਾਂ ਬੜੀ ਹੈਰਾਨੀ ਦੀ ਗੱਲ ਹੈ ਕਿ ਪੈਸਾ ਔਰ ਜ਼ਮੀਨ ਇੰਨੀ ਇੰਪੋਰਟੈਂਟ ਹੈ ਕਿ ਉਹ ਐਡਾ ਵੱਡਾ ਰਿਸਕ ਲੈ ਰਹੀ ਹੈ। ਪਰ ਰਿਸਕ ਇਹ ਵਾਲਾ ਲੈਣ 'ਚ ਇਹਨਾਂ ਨੂੰ ਮਹਾਰਤ ਹਾਸਲ ਹੈ। ਇਹਦੀ ਮਾਂ ਨੇ ਵੀ ਲਿਆ ਸੀਗਾ, ਇਹਦੀ ਮਾਂ ਨੇ ਵੀ ਬਹੁਤ ਤਕੜੇ ਤਕੜੇ ਰਿਸਕ ਲਏ ਹੋਏ ਆ। ਜ਼ਮੀਨਾਂ ਘਰਾਂ ਪਿੱਛੇ ਆਪਣੀਆਂ ਇੱਜ਼ਤਾਂ ਉਜ਼ਤਾਂ ਇਹਨਾਂ ਨੇ ਵੇਚੀਆਂ ਹੋਈਆਂ। ਇਹਨਾਂ ਨੂੰ ਜ਼ਿਆਦਾ ਇੰਪੋਰਟੈਂਟ ਪੈਸਾ ਔਰ ਜ਼ਮੀਨ ਲੱਗਦੀ ਹੈ, ਇੱਜ਼ਤ ਇਹਨਾਂ ਲਈ ਕੁਛ ਨਹੀਂ ਹੈ। ਔਰ ਫਿਰ ਉਸ ਤੋਂ ਬਾਅਦ ਕੁੜੀਆਂ ਦੇ ਇਹ ਅਫੇਅਰਸ ਵਗੈਰਾ, ਫਿਰ ਉਸ ਤੋਂ ਅੱਗੇ ਜਾ ਕੇ ਹੁਣ ਆਪਣੀ ਧੀ ਨੂੰ ਆਪਣੇ ਪਿਓ ਦੇ ਘਰ ਛੱਡਿਆ ਹੋਇਆ ਵੀ ਮੇਰੀ ਕੁੜੀ ਦਾ ਵਿਆਹ ਕਰ ਦੇਣਗੇ, ਮੇਰੀ ਕੁੜੀ ਦੇ ਵਿੱਚ ਇਹਨਾਂ ਦੀ ਪਿਆਰ ਅਟੈਚਮੈਂਟ ਵੱਧ ਜੂਗੀ ਤੇ ਸਾਰਾ ਕੁਛ ਹੈ ਮੇਰੀ ਬੱਚੀ ਦੇ ਨਾਮ ਹੋ ਜੂ। ਔਰ ਦੂਸਰਾ ਜੋ ਸਭ ਤੋਂ ਵੱਡਾ ਸੁਪਨਾ ਦਿਖਾਇਆ ਗਿਆ, ਚਰਨਜੀਤ ਨੇ ਖੁਦ ਆਪਣੇ ਮੂੰਹੋਂ ਬਿਆਨ ਦਿੱਤੇ ਹੈ ਕਿ ਛੋਟੀ ਨੇ ਕਿਹਾ ਹੋਇਆ, ਉਹਦੀ ਭੈਣ ਨੇ, ਕਿ ਤੂੰ ਮੇਰਾ ਮੁੰਡਾ ਰੱਖ ਲਾ ਔਰ ਮੇਰੇ ਮੁੰਡੇ ਨੂੰ ਵਿਆਹ ਲਈ, ਉਸ ਦੀ ਨੂੰਹ ਆ ਜਾਊਗੀ, ਉਹ ਤੇਰੇ ਘਰ ਦਾ ਬੂਹਾ ਖੋਲਦੇ ਰਹਿ ਜਾਣਗੇ, ਮੇਰਾ ਮੁੰਡਾ ਔਰ ਮੇਰੀ ਨੂੰਹ ਤੇਰਾ ਬੁਢਾਪਾ ਸਵਾਰਨਗੇ। ਸੁਪਨੇ ਦਿਖਾਏ ਗਏ ਹੈ, ਪਰ ਮੈਂ ਤਾਂ ਕਹਿਣੀ ਹੈ ਠੀਕ ਹੈ, ਉਹ ਆਪਣੀ ਭੈਣ ਦਾ ਕੁੜੀ ਵੀ ਰੱਖ ਲਈ, ਮੁੰਡਾ ਵੀ ਰੱਖ ਲਿਆ, ਔਰ ਮੇਰੀ ਜਗ੍ਹਾ ਤੇ ਉਹਨੂੰ ਆਪਣੀ ਛੋਟੀ ਭੈਣ ਨੂੰ ਲਿਆ ਕੇ ਵੀ ਰੱਖ ਲਵੇ। ਮੈਂ ਤਾਂ ਇਹ ਕਹੂੰਗੀ ਕਿ ਅਗਰ ਉਹ ਆਪਣੇ ਘਰ ਵਾਲੇ ਨੂੰ ਛੱਡ ਕੇ ਪੂਰੀ ਤਰ੍ਹਾਂ ਹੀ ਇੱਥੇ ਆ ਕੇ ਰਹਿ ਲੈਂਦੀ ਹੈ ਤਾਂ ਇਹਨਾਂ ਦੀਆਂ ਸਾਰੀਆਂ ਹੀ ਜ਼ਰੂਰਤਾਂ ਪੂਰੀਆਂ ਹੋ ਜਾਣਗੀਆਂ, ਇਹਨਾਂ ਨੂੰ ਇੰਨੇ ਔਖੇ ਭਾਰੇ ਹੋਣ ਦੀ ਲੋੜ ਹੀ ਨਹੀਂ ਪੈਣੀ। ਇੰਨੀ ਮੁਸੀਬਤ ਕੱਟ ਕੇ ਜਿਹੜਾ ਵਿਚਾਰਾ ਬਾਹਰ ਅੰਦਰ ਤੁਰਿਆ ਫਿਰਦਾ ਉਹ ਵੀ ਸਾਰੀ ਖਤਮ ਹੋ ਜਾਣੀ ਹੈ।
ਸੋ ਆਪਦੇ ਤੇ ਆਈਆਂ ਗੱਲਾਂ ਮਿਰਚਾਂ ਲੱਗਦੀਆਂ ਹੁੰਦੀਆਂ, ਪਰ ਜਦੋਂ ਬੀਬਾ ਘਰ ਖਾਣਾ ਹੋਵੇ ਨਾ, ਨਨਾਣ ਮੇਰੀ ਵੇਂਹਦੀ ਹੋਣੀ ਆ ਵੀਡੀਓ, ਜਦੋਂ ਬੀਬਾ ਘਰ ਖਾਣਾ ਹੋਵੇ ਨਾ ਤਾਂ ਆਹ ਸਾਰੀਆਂ ਗੱਲਾਂ ਲੋਕ ਜਾਣਦੇ ਹੁੰਦੇ ਆ, ਸੁਣਨੀਆਂ ਵੀ ਪੈਂਦੀਆਂ। ਘਰ ਕੱਲਾ ਫਿਰ ਮੁਫਤ 'ਚ ਨਹੀਂ ਖਾਧਾ ਜਾਂਦਾ। ਹਾਂ, ਤੇਰੀ ਮਾਂ ਨੇ ਇਹ ਕੁਛ ਕਰਕੇ ਘਰ ਖਾ ਲਿਆ ਸੀ, ਸ਼ਾਂਤਮਈ ਨਾਲ ਖਾ ਲਿਆ ਸੀ, ਲੋਕ ਅੰਦਰ ਅੰਦਰ ਗੱਲਾਂ ਕਰਦੇ ਸੀ, ਪਰ ਤੇਰੇ ਬਾਰੇ ਤਾਂ ਪਤਾ ਹੋਣਾ ਚਾਹੀਦਾ ਨਾ, ਕਿਉਂਕਿ ਤੇਰੇ ਬਾਰੇ ਮੈਂ ਦੱਸੂੰਗੀ, ਮੈਂ ਬੋਲੂੰਗੀ ਕਿ ਤੇਰਾ ਕੀ ਸੀਨ ਹੈ, ਕੀ ਤੂੰ ਹੈ। ਇਹ ਚੀਜ਼ ਹੌਲੀ ਹੌਲੀ ਸਾਰੀ ਦੁਨੀਆ ਦੇ ਸਾਹਮਣੇ ਆ ਜਾਣੀ ਹੈ, ਲੋਕਾਂ ਦੇ ਸਾਹਮਣੇ ਆ ਜਾਣਾ ਹੈ ਹੌਲੀ ਹੌਲੀ, ਕਿਉਂਕਿ ਜੋ ਪਲਾਨ ਤੂੰ ਆਪਣੇ ਭਰਾ ਨੂੰ ਸਿਖਾਇਆ ਹੈ, ਜੋ ਪਲਾਨ ਆਪਣੇ ਭਰਾ ਨਾਲ ਤੂੰ ਬੈਠ ਕੇ ਕੀਤਾ, ਇਸ ਦਾ ਬਹੁਤਾ ਟਾਈਮ ਵਰਦਾ ਨਹੀਂ ਪੈਣਾ, ਇਹ ਤੁਹਾਡਾ ਸਾਰਿਆਂ ਦਾ ਸਾਹਮਣੇ ਆ ਜਾਣਾ ਹੈ। ਕਿਉਂਕਿ ਤੂੰ ਮੁੰਡਾ ਔਰ ਨੂੰਹ ਤਾਂ ਦੇ ਦੇਂਗੀ, ਮੈਨੂੰ ਪਤਾ ਹੈ ਤੂੰ ਅੱਛੀ ਤਰ੍ਹਾਂ ਖਾ ਵੀ ਰਹੀ ਹੈ, ਖਾਏਂਗੀ ਵੀ, ਔਰ ਚਰਨਜੀਤ ਦੇ ਜਿਹੜੀ ਤੂੰ ਲੱਤ ਮਾਰੇਂਗੀ, ਮੈਨੂੰ ਇਹ ਵੀ ਪਤਾ ਹੈ। ਚਰਨਜੀਤ ਨੂੰ ਸਾਰੇ ਨੂੰ ਖਾਲੀ ਕਰਕੇ ਹੁੰਜਾ ਮਾਰਨ ਤੋਂ ਬਾਅਦ ਜਿਹੜੀ ਚਰਨਜੀਤ ਦੇ ਲੱਤ ਵੱਜੂਗੀ, ਔਰ ਮੈਂ ਉਸੇ ਚੀਜ਼ ਦਾ ਵੇਟ ਕਰ ਰਹੀ ਹਾਂ ਕਿ ਕਦੋਂ ਚਰਨਜੀਤ ਦੇ ਲੱਤ ਵੱਜਦੀ ਹੈ ਤੁਹਾਡੇ ਵੱਲੋਂ। ਛੇਤੀ ਛੇਤੀ ਖਾ ਕੇ ਨਿਬੇੜੋ। ਤੁਸੀਂ ਇੰਨਾ ਸਲੋਲੀ ਸਲੋਲੀ ਖਾ ਰਹੇ ਹੋ ਨਾ, ਜਿੰਨਾ ਸਲੋਲੀ ਖਾ ਰਹੇ ਹੋ ਉਨਾ ਹੀ ਚਰਨਜੀਤ ਨੂੰ ਇਹ ਚੀਜ਼ ਰਿਅਲਾਈਜ਼ ਨਹੀਂ ਹੋ ਰਹੀ ਹੈ ਛੇਤੀ। ਸੋ ਲੋਕਾਂ ਦਾ ਨਾ ਇਹ ਕੰਮ ਹੁੰਦਾ ਹੈ। ਮੈਂ ਹੈਰਾਨ ਹੈ ਵੀ ਇੱਕ ਭੈਣ ਆਪਣੇ ਭਰਾ ਦੇ ਖਿਲਾਫ ਇੰਨੀਆਂ ਸਾਜ਼ਿਸ਼ਾਂ ਰਚਦੀ ਹੈ। ਇੱਕ ਮੂਰਖ ਭਰਾ ਹੈ, ਬੇਵਕੂਫ ਹੈ, ਇੰਨਾ ਲਾਈ ਲੱਗ ਹੈ ਕਿ ਉਹ ਆਪਣੀ ਭੈਣ ਨੂੰ, ਆਪਣੀ ਮਾਂ ਨੂੰ ਰੱਬ ਮੰਨਦਾ। ਉਹਨਾਂ ਨੂੰ ਮਤਲਬ ਉਹ ਜੇ ਦਿਨ ਨੂੰ ਰਾਤ ਕਹਿਣਗੀਆਂ ਤਾਂ ਰਾਤ ਹੀ ਕਹੇਗਾ, ਰਾਤ ਨੂੰ ਦਿਨ ਕਹਿਣਗੀਆਂ ਤਾਂ ਉਹ ਇੱਦਾਂ ਹੀ ਕਹੇਗਾ, ਮਤਲਬ ਉਹ ਕੁਝ ਉਹਨਾਂ ਤੋਂ ਬਾਹਰ ਨਹੀਂ ਜਾਏਗਾ। ਔਰ ਇੱਕ ਭੈਣ ਦੇਖੋ ਤੁਸੀਂ ਕਿੱਡੀ ਖਰਾਬ ਹੈ, ਰਿਸ਼ਤੇ ਕਿੰਨੇ ਦੂਸ਼ਿਤ ਕਰਤੇ ਉਸ ਭੈਣ ਨੇ ਵੀ, ਆਪਣੇ ਭਰਾ, ਆਪਣੇ ਭਤੀਜੇ ਭਤੀਜੀ ਦਾ ਘਰ ਤਬਾਹ ਕਰਤਾ ਸਿਰਫ ਆਪਣੇ ਲਾਲਚਾਂ ਨੂੰ। ਚੰਗੀ ਜ਼ਮੀਨ ਜਾਇਦਾਦ ਹੈ, ਠੀਕ ਠਾਕ ਹੈ, ਘਰੇ ਸਰਦਾ ਵਰਦਾ ਹੈ, ਪਰ ਲਾਲਚ ਇੰਨਾ ਗੰਦਾ ਹੋ ਗਿਆ, ਇਹਨਾਂ ਦੇ ਖੂਨ 'ਚ ਰਚ ਗਿਆ ਕਿ ਆਪਣੀ ਕੁੜੀ ਔਰ ਆਪਣਾ ਮੁੰਡਾ ਛੱਡਤਾ ਇਹਨੇ। ਮੁੰਡਾ ਦੇ ਦਿੱਤਾ ਇਹ ਲਾਲਚ ਨੂੰ ਕਿ ਜਦੋਂ ਵਿਆਹ ਕਰੇਗਾ ਤੂੰ ਆਪਣੇ ਘਰ ਵਿਆਹ ਕਰਕੇ ਰੱਖ ਲਈਂ, ਮੇਰੇ ਕੋਲੇ ਵੱਡੀ ਭੈਣ ਦਾ ਮੁੰਡਾ ਹੈਗਾ, ਅਸੀਂ ਉਹਦੇ ਨਾਲ ਸਾਰ ਲਾਂਗੇ। ਔਰ ਇਹ ਮਿੱਠੀ ਹੋ ਕੇ ਗੱਲ ਕਰਦੀ ਹੈ ਨਾ, ਮਤਲਬ ਮਿੱਠੀਆਂ ਛੁਰੀਆਂ ਹੁੰਦੀਆਂ ਕਈ, ਬੜੀਆਂ ਮਿੱਠੀਆਂ ਛੁਰੀਆਂ ਹੁੰਦੀਆਂ, ਪਰ ਉਹ ਅੰਦਰੋਂ ਜਿੰਨੀਆਂ ਨਾਗਣਾਂ ਹੁੰਦੀਆਂ ਨਾ ਤਕੜੀਆਂ, ਇਹ ਉਹੀ ਬੰਦਾ ਜਾਣ ਸਕਦਾ ਜਿਹਨਾਂ ਦਾ ਮਿੱਠੀਆਂ ਨਾਗਣਾਂ ਨਾਲ ਵਾਹ ਪਿਆ ਹੋਵੇ। ਕਿ ਉੱਤੋਂ ਕਹਿੰਦੀ ਹੋਣੀ ਹੈ ਕਿ ਮੈਂ ਤੇਰੇ ਲਈ ਆਪਣੀ ਔਲਾਦ ਤੈਨੂੰ ਗੋਦ ਦੇ ਦਿੱਤੀ। ਔਰ ਦੇਖੋ ਉਹਨੇ ਇਹ ਨਹੀਂ ਕਦੇ ਕਿਹਾ ਕਿ ਤੇਰੀ ਔਲਾਦ ਤੇਰੇ ਘਰੇ ਆਉਣੀ ਚਾਹੀਦੀ ਹੈ। ਅੱਛਾ, ਹੁਣ ਗੱਲ ਕਰ ਲੈਂਦੇ ਕਮੈਂਟ ਕਰਨ ਵਾਲੇ ਉਹਨਾਂ ਮੁੰਡਿਆਂ ਦੀ। ਉਹਨਾਂ ਇੱਕ ਮੈਂ ਕਦੇ ਵੀ ਬੱਚੇ ਤੇ ਕਮੈਂਟ ਨਹੀਂ ਕਰਦੀ ਹੁੰਦੀ, ਬੱਚੇ ਨਾ ਰੱਬ ਦਾ ਰੂਪ ਹੁੰਦੇ ਆ, ਪਰ ਉਹ ਐਸੇ ਹੈ ਕਿ ਲੱਗਦਾ ਹੀ ਨਹੀਂ ਉਹਨਾਂ ਨੂੰ ਦੇਖ ਕੇ ਕਿ ਉਹ ਪੈਦਾ ਕੀਤੇ ਹੋਏ, ਉਹ ਤਾਂ ਐਂ ਲੱਗਦਾ ਵੀ ਕਿਤੋਂ ਡਾਊਨਲੋਡ ਕੀਤੇ ਹੋਏ ਆ, ਉਹਨਾਂ ਦੀਆਂ ਇਹੋ ਜਿਹੀਆਂ ਨਸਲਾਂ ਪਤਾ ਨਹੀਂ ਕੀ ਕੁਛ ਹੈਗੇ ਆ। ਚਲੋ ਇਹਨੂੰ ਛੱਡੋ ਕਿ ਜਿਹੜੇ ਉਹ ਮੁੰਡੇ ਐ, ਕੁੜੀ ਐ, ਮੇਰੀ ਨਨਾਣ ਐ, ਜ਼ਮੀਨ ਤਾਂ ਤੁਸੀਂ ਖਾ ਲਓਗੇ, ਘਰ ਵੀ ਖਾ ਲਓਗੇ, ਸਭ ਕੁਝ ਕਰ ਲਓਗੇ, ਪਰ ਮੇਰੇ ਇੱਥੋਂ ਨਿਕਲੀ ਹੋਈ ਬਦਦੁਆ ਤੁਹਾਡੇ ਪਿੜ ਖਾਲੀ ਕਰਾ ਕੇ ਜਾਊਗੀ। ਤੁਹਾਨੂੰ ਲੱਗਦਾ ਮੇਰੇ ਜਵਾਕ ਦੇ ਹੱਕ ਖਾ ਕੇ ਤੇ ਤੁਸੀਂ ਆਪਣੀ ਜ਼ਿੰਦਗੀ 'ਚ ਰੰਗੀ ਵਸੋਗੇ? ਇਹ ਤਾਂ ਹੋ ਹੀ ਨਹੀਂ ਸਕਦਾ। ਜੇ ਤੁਹਾਡੇ 'ਚ ਇੰਨੀ ਗੈਰਤ ਹੈ, ਇੰਨੀ ਅਣਖ ਹੈ, ਤੁਸੀਂ ਇੰਨੇ ਅਣਖੀਲੇ ਬੰਦੇ ਹੋ, ਤੁਸੀਂ ਜਿਹੜੀਆਂ ਬਾਹਰ ਕੁੰਡੀਆਂ ਤੁਹਾਡੀ ਕੁੜੀ ਮੁੰਡਾ ਵਰਤਦੇ ਆ, ਉਹ ਬੰਦ ਕਰਦੇ ਆ, ਉਹ ਮੇਰੇ ਬਣਾਏ ਹੋਏ, ਉਹਨਾਂ ਨੂੰ ਇਹ ਨਹੀਂ ਆਉਂਦਾ ਕਿ ਤਾਂ ਮਾਮੀ ਬੂਹੇ ਲਾ ਕੇ ਗਈ ਹੈ, ਟੂਟੀਆਂ ਮਾਮੀ ਲਾ ਕੇ ਗਈ ਹੈ, ਫਰਸ਼ ਮਾਮੀ ਲਾ ਕੇ ਗਈ ਹੈ, ਬੈੱਡ ਦੇ ਉੱਪਰ ਲਿਟ ਜਾਂਦੇ ਹੋ ਚੌੜੇ ਹੋ ਕੇ, ਮੰਜੇ ਡਾਹ ਕੇ ਤੋੜਦੇ ਹੋ, ਥਬੂਕੇ ਮਾਰਦੇ ਹੋ, ਉਹ ਮੇਰੇ ਮੰਜੇ ਬਣਾ ਕੇ ਮੈਨੂੰ ਮੇਰੀ ਮਾਂ ਨੇ ਦਿੱਤੇ ਹੋਏ ਆ। ਤੁਹਾਡੀ ਤਾਂ ਮਾਂ ਨੇ ਮੈਨੂੰ ਮੰਜਾ ਵੀ ਨਹੀਂ ਦਿੱਤਾ ਸੀ ਬੈਠਣ ਲਈ। ਔਰ ਮੇਰੀਆਂ ਪੇਟੀਆਂ ਦੇ ਵਿੱਚੋਂ ਮੇਰਾ ਨਵਾਂ ਦਾਜ, ਮੇਰੇ ਦਾਜ ਦੀਆਂ ਜਿਹੜੀਆਂ ਚਾਦਰਾਂ ਸੀ ਨਾ, ਮੇਰੇ ਹੱਥੀਂ ਕੱਢੀਆਂ, ਮੈਨੂੰ ਕੁਝ ਦਿੱਤੀਆਂ ਹੋਈਆਂ, ਉਹ ਚਾਦਰਾਂ ਮੈਂ ਕੱਢ ਕੱਢ ਉਸ ਮੰਜਿਆਂ ਦੇ ਉੱਤੇ ਸਿਉਂਤੀਆਂ ਹੋਈਆਂ ਸੀ। ਉਸ ਘਰ ਦੇ ਵਿੱਚ ਪਰਦੇ ਤੋਂ ਲੈ ਕੇ ਮਤਲਬ ਹਰ ਇੱਕ ਚੀਜ਼ ਮੈਨੂੰ ਖੁਦ ਬਣਾਈ ਸੀ ਮੈਂ ਆਪਣੇ ਦੁੱਧ ਵੇਚ ਕੇ ਆਪਣੇ ਘਰਦਿਆਂ ਤੋਂ। ਮੈਂ ਪਹਿਲਾਂ ਵੀ ਬਹੁਤ ਵਾਰ ਕਿਹਾ ਇਹ ਚੀਜ਼, ਹਨਾ। ਤੇ ਉਹਨਾਂ ਵੇਲੇ ਤੁਹਾਡੀ ਸ਼ਰਮ, ਉਹਨਾਂ ਵੇਲੇ ਤੁਹਾਡੀ ਗੈਰਤ ਕਿੱਥੇ ਗਈ ਹੈ ਬੇਸ਼ਰਮਿਓ? ਜੇ ਤੁਸੀਂ ਇੰਨੇ ਚੰਗੇ ਹੋ, ਤੁਹਾਡੇ ਅੰਦਰ ਅਣਖ ਹੈ, ਤੁਸੀਂ ਮੈਨੂੰ ਨੈਗੇਟਿਵ ਬੋਲਣਾ ਹੈ ਤਾਂ ਮੇਰੀਆਂ ਚੀਜ਼ਾਂ ਵਰਤਣੀਆਂ ਬੰਦ ਕਰੋ। ਮੇਰੀਆਂ ਚੀਜ਼ਾਂ ਗਲੀ 'ਚ ਰੱਖ ਦਿਓ, ਮੈਂ ਹੋਕਾ ਮਾਰ ਦੂੰਗੀ, ਭਾਈ ਕੋਈ ਗਰੀਬ ਚੱਕ ਕੇ ਲੈ ਜਾਏ, ਜਿਨ੍ਹਾਂ ਨੂੰ ਜ਼ਰੂਰਤ ਹੈ, ਜੋ ਜ਼ਰੂਰਤਮੰਦ ਹੈ, ਉਹਨਾਂ ਦੇ ਕੰਮ ਆ ਜਾਣ। ਤੁਸੀਂ ਇੰਨੇ ਅਣਖੇ ਹੋ ਤਾਂ ਤੁਸੀਂ ਮੇਰੇ ਗੇਟ, ਬੂਹੇ, ਬਾਰੀਆਂ, ਐਵਰੀਥਿੰਗ ਤੁਸੀਂ ਉਤਾਰ ਕੇ ਰੱਖ ਦਿਓ। ਜੋੜੀਆਂ ਜੋ ਘਰ 'ਚ ਲੱਗੀਆਂ, ਜਿੰਨੀਆਂ ਰੂਮ ਦੀਆਂ ਵਿੰਡੋਜ਼ ਹੁੰਦੀਆਂ, ਸਾਰੀਆਂ ਮੈਂ ਖੁਦ ਲਵਾਈਆਂ। ਆਪਣੇ ਘਰ ਨੂੰ ਸ਼ੀਸ਼ੇ, ਬੂਹੇ, ਬਾਰੀਆਂ ਸਭ ਜਾਣਦੇ ਆ। ਇਹ ਨਹੀਂ ਹੈ ਕਿ ਇਹਨਾਂ ਦੇ ਵਿੱਚ ਕੋਈ ਜਾਣਦਾ ਨਹੀਂ, ਇਹਨਾਂ ਦੇ ਪਿੰਡ ਦਾ, ਇਹਨਾਂ ਦੀ ਗਲੀ ਗੁਆਂਢ ਜਾਂ ਇਹਨਾਂ ਦੇ ਲੋਕਾਂ ਨੂੰ ਨਹੀਂ ਪਤਾ। ਸਭ ਨੂੰ ਪਤਾ ਹੈ ਇਸ ਚੀਜ਼ ਦਾ, ਸਭ ਨੂੰ ਪਤਾ ਹੈ। ਪਰ ਜਦੋਂ ਤੁਸੀਂ ਦੇਣਾ ਨਹੀਂ ਸਾਨੂੰ ਕੁਛ, ਸਾਡਾ ਹੱਕ ਬਗਾਨਿਆਂ ਨੂੰ ਖਵਾਉਣਾ, ਤਾਂ ਮੇਰੀਆਂ ਚੀਜ਼ਾਂ ਦੇ ਉੱਤੇ ਕਿਸ ਅਧਿਕਾਰ ਨਾਲ ਤੁਸੀਂ ਪੈਨੇ ਬਹਿੰਦੇ ਹੋ? ਕਿਵੇਂ ਤੁਸੀਂ ਚੌੜੇ ਹੋ ਕੇ ਮੇਰੀਆਂ ਚੀਜ਼ਾਂ ਵਰਤ ਸਕਦੇ ਹੋ? ਮੇਰੇ ਬਰਤਨਾਂ 'ਚ ਖਾ ਰਹੇ ਹੋ, ਮੇਰਾ ਟੀਵੀ ਚਲਾ ਰਹੇ ਹੋ, ਮੇਰੀ ਫਰਿੱਜ ਯੂਜ਼ ਕਰ ਰਹੇ ਹੋ, ਮੇਰਾ ਸਾਰਾ ਸਮਾਨ ਉੱਥੇ ਯੂਜ਼ ਕਰਦੇ ਪਏ ਹੋ। ਫਿਰ ਉਦੋਂ ਤੁਹਾਡੀ ਅਣਖ ਤੇ ਗੈਰਤ ਕਿੱਥੇ ਗਈ ਹੈ? ਖਾਣਾ ਵੀ ਮਾਮੀ ਦਾ ਔਰ ਬਦਨਾਮ ਵੀ ਮਾਮੀ ਨੂੰ ਕਰਨਾ, ਚੀਜ਼ਾਂ ਵੀ ਮਾਮੀ ਦੀਆਂ ਤੋੜਨੀਆਂ ਔਰ ਮਾੜਾ ਵੀ ਮਾਮੀ ਨੂੰ ਬੋਲਣਾ। ਹਜੇ ਪੁੱਤ ਇੰਨੇ ਜੋਗੇ ਹੋਏ ਨਹੀਂ ਤੁਸੀਂ। ਸਾਈਬਰ ਸੈੱਲ ਤੋਂ ਨਿਕਲੀ ਰਿਪੋਰਟ ਤੋਂ ਬਾਅਦ FIR ਜਦੋਂ ਹੋ ਜਾਂਦੀ ਹੁੰਦੀ ਹੈ ਤਾਂ ਪੁੱਤ ਸਰਚ ਕਰਿਓ, ਰੰਗਰੇਟਾ 6 ਮਹੀਨੇ ਬਾਹਰ ਨਹੀਂ ਨਿਕਲਿਆ ਸੀਗਾ, ਜ਼ਮਾਨਤ ਨਹੀਂ ਹੋਈ ਸੀ, ਤੇ ਕਿੰਨਾ ਫਾਈਨ ਤੇ ਕਿੰਨੀ ਸਜ਼ਾ ਹੁੰਦੀ ਹੈ। ਇਹ ਨੈਕਸਟ ਪ੍ਰੋਸੈਸ ਨੇ ਜੇ ਆਪਾਂ ਕਰਨੇ ਹੋਣ ਤੇ ਬਹੁਤ ਵੱਡੇ ਪ੍ਰੋਸੈਸ ਨੇ ਇਹ, ਤੇ ਸਾਰੀ ਉਮਰ ਦੇ ਮਤਲਬ ਨਾ ਰਹਿ ਜਾਂਦੀ ਹੈ, ਤੁਹਾਡੀ ਜ਼ਿੰਦਗੀ ਬਣਨ ਤੋਂ ਪਹਿਲਾਂ ਹੀ ਖਰਾਬ ਹੋ ਜਾਂਦੀ ਹੈ। ਸੋ ਮੈਂ ਤੁਹਾਨੂੰ ਫਿਰ ਵੀ ਉਹ ਜਾਣੇ ਕਹਿ ਕੇ ਇੱਕ ਵਾਰ ਮੈਂ ਛੱਡ ਦਿੰਨੀ ਹਾਂ, ਮੈਂ ਤੁਹਾਨੂੰ ਮਾਫ ਕਰ ਦਿੰਨੀ ਹਾਂ, ਪਰ ਤੁਸੀਂ ਇਹ ਨਾ ਕਹਿਓ ਵੀ ਮਾਮੀ ਕਿਤੇ ਕੱਚੀਆਂ ਗੋਲੀਆਂ ਖੇਡਦੀ ਆ, ਮਾਮੀ ਨੂੰ ਕੁਝ ਪਤਾ ਨਹੀਂ। ਮਾਮੀ ਨੂੰ ਹੁਣ ਸਭ ਪਤਾ ਹੈ। ਮਾਮੀ ਉਹ ਨਹੀਂ ਹੈ ਜੋ ਤੁਹਾਡੇ ਕੋਲੋਂ ਪਹਿਲਾਂ ਗਈ ਹੈ। ਮਾਮੀ ਉਹ ਗੋਹਾ ਸਿੱਟਣ ਵਾਲੀ, ਸਿਰਫ ਪਾਥੀਆਂ ਦੇ ਗੀਰੇ ਚਿੰਨ ਵਾਲੀ ਮਾਮੀ ਨਹੀਂ ਰਹੀ। ਮਾਮੀ ਨੇ ਹੁਣ ਬਹੁਤ ਦੁਨੀਆ ਦੇਖ ਲਈ। ਤੁਹਾਡੇ ਵਰਗੇ ਨਮੂਨਿਆਂ ਨੇ ਅਸਲੀ ਰੰਗ ਦਿਖਾਤੇ ਨਾ ਜਦੋਂ ਮਾਮੀ ਨੂੰ, ਤਾਂ ਮਾਮੀ ਨੂੰ ਬੜਾ ਕੁਝ ਪਤਾ ਲੱਗ ਗਿਆ ਹੁਣ। ਹੁਣ ਤੁਸੀਂ ਸਿੱਧੇ ਵੀ ਕਰਨੇ ਆਉਂਦੇ ਹੋ, ਸਾਰਾ ਕੁਝ ਆਉਂਦੇ, ਪਰ ਮਾਮੀ ਦੀ ਸ਼ਰਾਫਤ ਇਹ ਹੈ ਕਿ ਤੁਹਾਡੇ ਮਾਂ ਪਿਓ ਨੂੰ ਮਾਮੀ ਨੇ ਕਿਸੇ ਕੇਸ ਮੁਕੱਦਮੇ 'ਚ ਨਹੀਂ ਫਸਾਇਆ, ਕਿਉਂਕਿ ਮੇਰੀ ਭਲੀ ਮਾਨਸੀ ਸੀ ਕਿ ਤੇਰੀ ਮਾਂ ਨੂੰ, ਤੇਰੇ ਪਿਓ ਨੂੰ ਭਾਈ ਮੈਂ ਜੇਲ੍ਹਾਂ ਨਹੀਂ ਦਿਖਾਈਆਂ, ਮੈਂ ਪਰਚੇ ਨਹੀਂ ਕਟਾਏ 98ਆਂ ਦੇ। ਜਦੋਂ 98ਆਂ ਦੇ ਕੁੱਟਮਾਰ ਦੇ, ਦਾਜ ਦਹੇਜ ਦੇ ਪਰਚੇ ਲੱਗਦੇ ਆ ਨਾ, ਤੇ ਸਾਰਾ ਟੱਬਰ ਚੱਕਿਆ ਜਾਂਦਾ, ਰਿਸ਼ਤੇਦਾਰ ਭੈਣ ਭਣੋਈਏ ਚੱਕੇ ਜਾਂਦੇ ਆ, ਨਸੀਤਾਂ ਉਦੋਂ ਪੈਂਦੀਆਂ। ਪੁੱਤ, ਮੇਰੇ ਤੋਂ ਗਲਤੀਆਂ ਹੋਈਆਂ, ਮੈਂ ਮੰਨਦੀ ਹਾਂ ਕਿ ਤੁਹਾਨੂੰ ਮੈਂ ਖਾਣ ਦੀ ਓਪਰਚੁਨਿਟੀਜ਼ ਦਿੱਤੀਆਂ ਹੋਈਆਂ, ਤੁਹਾਨੂੰ ਮੌਕੇ ਦਿੱਤੇ ਹੋਏ ਆ, ਪਰ ਤੁਸੀਂ ਨਿਆਣੇ ਹੋ ਹਾਲੇ, ਤੁਹਾਨੂੰ ਪਤਾ ਨਹੀਂ ਕਿ ਤੁਸੀਂ ਇਹ ਖਾ ਤਾਂ ਰਹੇ ਹੋ, ਇਹ ਪਚਣਾ ਨਹੀਂ। ਪੁੱਤ, ਖਾਣਾ ਸੌਖਾ ਹੈ ਪਰ ਪਚਾਉਣਾ ਬਹੁਤ ਔਖਾ ਹੈ। ਇਹਦੇ ਲਈ ਮੈਨੂੰ ਪਤਾ ਤੁਹਾਡੇ ਲੋਹੇ ਦੇ ਲੱਗੇ ਹੋਏ ਹੈਗੇ ਕਾਲਜੇ, ਤੁਸੀਂ ਪਚਾ ਲਓਗੇ, ਹਜਮ ਕਰ ਲਓਗੇ, ਮਿਹਦੇ ਤੁਹਾਡੇ ਲੋਹੇ ਦੇ ਹੈ, ਮੈਨੂੰ ਪਤਾ ਹੈ, ਪਰ ਬਦਦੁਆਵਾਂ ਹੁੰਦੀਆਂ ਨਾ, ਲੋਹੇ ਨੂੰ ਵੀ ਮੈਲਟ ਕਰ ਦਿੰਦੀਆਂ। ਤੁਸੀਂ ਖਾ ਲਓਗੇ, ਤੁਸੀਂ ਨਿਆਣੇ ਹੋ, ਤੁਸੀਂ ਤਾਂ ਖਾ ਲਓਗੇ, ਪਰ ਤੁਹਾਡੇ ਮਾਂ ਪਿਓ ਨੂੰ ਮਿਲੀਆਂ ਹੋਈਆਂ ਬਦਦੁਆਵਾਂ ਤੁਹਾਡੇ ਅੱਗੇ ਕੰਮ ਆਉਣੀਆਂ। ਸਿਆਣੇ ਬਣੀਦਾ ਹੁੰਦਾ, ਆਪਣੇ ਵੱਡਿਆਂ ਨੂੰ ਗਿਆਨ ਨਹੀਂ ਦੇਈਦਾ ਹੁੰਦਾ। ਗਿਆਨ ਉਹਨੂੰ ਦਿਓ ਜੋ ਤੁਹਾਡੇ ਘਰੇ ਸ਼ਰਾਬੀ ਮਾਮਾ ਹੈ ਨਾ, ਉਹਨੂੰ ਕਹੋ ਛੇਤੀ ਛੇਤੀ ਮਾਮਾ ਸਾਡੇ ਨਾਂ ਜ਼ਮੀਨ ਲਵਾ। ਤੁਸੀਂ ਜ਼ਮੀਨਾਂ ਲਵਾਓ ਆਪਣੇ ਮਾਮੇ ਤੋਂ, ਆਪਣੇ ਨਾਂ, ਆਪਣੇ ਨਾਨੇ ਤੋਂ। ਸੱਚ, ਮਾਮੇ ਕੋਲ ਤਾਂ ਵਿਚਾਰੇ ਕੋਲ ਕੁਛ ਹੈ ਹੀ ਨਹੀਂ। ਮਾਮੇ ਨੂੰ ਤਾਂ ਵੈਸੇ ਹੀ ਤੁਸੀਂ ਬੁੱਧੂ ਬਣਾ ਕੇ ਰੱਖਿਆ ਹੋਇਆ, ਮਾਮੇ ਨੂੰ ਤਾਂ ਤੁਹਾਡੇ ਨਾਨੇ ਨੇ ਕੁਛ ਦਿੱਤਾ ਹੀ ਨਹੀਂ, ਦੇਣਾ ਤਾਂ ਤੁਹਾਨੂੰ ਹੈ। ਤੇ ਤੁਸੀਂ ਖਾਓ ਤੇ ਭਗਤਪੁਰੇ ਦੇ ਸਾਰੇ ਲੋਕ ਦੇਖਣਗੇ ਕਿ ਖਾਧਾ ਸੀ ਤੇ ਫੁੱਟ ਫੁੱਟ ਕੇ ਕਿਵੇਂ ਨਿਕਲਿਆ। ਇੱਥੋਂ ਦੇ ਲੋਕ ਐਗਜ਼ੈਂਪਲਾਂ ਨਾ ਦੇਣ ਤਾਂ ਮੇਰਾ ਨਾਂ ਵਟਾ ਦਿਓ ਕਿ ਮਾਮੀ ਨੇ ਬੈਠ ਕੇ ਆ ਵੀਡੀਓ ਸੇਵ ਕਰਕੇ ਰੱਖਿਓ ਕਿ ਤੁਹਾਨੂੰ ਕੋਈ ਗੱਲ ਕਹੀ ਸੀ। ਜੇ ਤੁਹਾਡੇ ਪਿੰਡ 'ਚ ਬਾਬਾ ਸ਼ਾਮ ਸਿੰਘ ਤੇ ਬਾਬਾ ਸੰਗੂ ਸਾਹਿਬ ਦੀ ਜਗ੍ਹਾ ਹੈ ਨਾ, ਤੇ ਉਹ ਹੈ ਇਸ ਪਿੰਡ ਦੀ ਛਤਰ ਛਾਇਆ ਰੱਖਦੇ, ਇਸ ਪਿੰਡ ਦੇ ਉੱਪਰ ਹੱਥ ਰੱਖਦੇ ਆ, ਤੇ ਇਨਸਾਫ ਜ਼ਰੂਰ ਹੋਣਗੇ। ਤੇ ਜੇ ਇਨਸਾਫ ਨਾ ਨਾ ਹੋਇਆ, ਫਿਰ ਮੈਂ ਨਹੀਂ ਮੰਨਦੀ ਕਿ ਕਿਸੇ ਬਾਬੇ ਦੀ ਇੱਥੇ ਤੁਹਾਡੇ ਪਿੰਡ ਦੇ ਵਿੱਚ ਜਗ੍ਹਾ ਹੈਗੀ। ਮੈਂ ਤਾਂ ਫੇਰ ਮੰਨੂਗੀ ਜਦੋਂ ਮੇਰੇ ਬੱਚਿਆਂ ਦਾ ਇੱਥੋਂ ਜਿਹੜਾ ਧੱਕਾ ਹੋਇਆ ਉਹਦਾ ਇਨਸਾਫ ਹੋਊਗਾ। ਸੋ ਭਾਈ, ਤੁਹਾਡਾ ਕਰਮਾਂ 'ਚ ਲਿਖਿਆ ਸੀ ਦੋ ਦੋ ਘਰਾਂ ਦਾ ਖਾਣਾ, ਤੁਸੀਂ ਖਾ ਲਓ, ਪਰ ਮੈਂ ਰੱਬ ਦਾ ਸ਼ੁਕਰਗੁਜ਼ਾਰ ਹਾਂ, ਮੈਂ ਰੱਬ ਦੀ ਬਹੁਤ ਧੰਨਵਾਦ ਹੈ ਕਰਦੀ ਹਾਂ ਕਿ ਮੇਰੇ ਬੱਚੇ ਬਹੁਤ ਸੋਹਣੀ ਜ਼ਿੰਦਗੀ ਜਿਉ ਰਹੇ ਹੈ, ਇੱਕ ਨਰਕ ਚੋਂ ਨਿਕਲ ਗਏ। ਮੈਂ ਜਦੋਂ ਵੀ ਇਮੇਜਿਨ ਕਰਦੀ ਹਾਂ ਨਾ, ਤਾਂ ਮੈਨੂੰ ਕੀ ਦਿਖਦਾ ਕਿ ਜੇ ਮੈਂ ਉੱਥੋਂ ਮੂਵ ਔਨ ਨਾ ਕਰਦੀ, ਮੇਰੇ ਨਾਲ ਇੰਨਾ ਵੱਡਾ ਹਾਦਸਾ ਨਾ ਹੁੰਦਾ, ਮੈਂ ਕਦੇ ਉੱਠਦੀ ਨਾ, ਤਾਂ ਅੱਜ ਮੇਰੀ ਕੁੜੀ ਘਰ ਦੇ ਵਿੱਚ ਮੇਰੀ ਤਰ੍ਹਾਂ ਗੋਹਾ ਸਿੱਟਦੀ, ਮੇਰੀ ਤਰ੍ਹਾਂ ਮੇਰੀ ਬੱਚੀ ਰੋਟੀਆਂ ਪਕਾਉਂਦੀ, ਘਰ ਦੇ ਕੰਮ ਕਰਦੀ, ਮੈਨੂੰ ਉਵੇਂ ਦਿਖਦੀ ਹੈ। ਤੇ ਮੇਰਾ ਬੇਟਾ ਮੈਨੂੰ ਦਿਖਦਾ ਹੈ ਕਿ ਠੇਕੇ ਤੋਂ ਬੋਤਲਾਂ ਸ਼ਰਾਬ ਦੀਆਂ ਲਿਆ ਕੇ ਆਪਣੇ ਪਿਓ ਤੇ ਦਾਦੇ ਨੂੰ ਸਰਵ ਕਰਦਾ, ਪੋਸਤ ਲਿਆ ਕੇ ਦਿੰਦਾ, ਮੈਡੀਕਲ ਤੋਂ ਨਸ਼ਾ ਲਿਆ ਕੇ ਦਿੰਦਾ, ਤੇ ਮੇਰਾ ਬੱਚਾ ਉੱਥੇ, ਮੈਂ ਕੀ ਬੋਲਾਂ ਹੁਣ ਉਹਨਾਂ ਨੂੰ ਵੀ ਜਿਹੜੀਆਂ ਤੀਵੀਆਂ ਮਗਰ ਇਹ ਤੁਰਿਆ ਫਿਰਦਾ, ਉਹਨਾਂ ਦੇ ਮਗਰ ਮਗਰ ਖੇਤਾਂ 'ਚ ਭੌਂਕਦਾ ਤੁਰਿਆ ਫਿਰਦਾ।
ਰੱਬ ਦਾ ਲੱਖ ਲੱਖ ਸ਼ੁਕਰ ਹੈਗਾ ਜੋ ਮੇਰੇ ਤੇ ਕਿਰਪਾ ਕਰੀ ਹੈ ਨਾ ਮਾਲਕ ਨੇ। ਲੋਕ ਕਹਿੰਦੇ ਆ ਡਿਵੋਰਸ ਸੀ ਫਲਾਨੀ, ਅਰੇ ਆ ਥੂ ਤੁਹਾਡੇ ਇਹੋ ਜਿਹੀ ਸੋਚ ਤੇ। ਮੈਂ ਕਹਿਣੀ ਆ ਜਿੰਨੀ ਸੋਹਣੀ ਮੇਰੀ ਜ਼ਿੰਦਗੀ ਬਣ ਗਈ ਹੈ ਨਾ ਉਸ ਗੰਦਗੀ ਚੋਂ ਨਿਕਲ ਕੇ, ਉਸ ਗੰਦੇ ਸ਼ਖਸ ਨੂੰ ਛੱਡ ਕੇ, ਮੈਂ ਕਹਿਣੀ ਆ ਐਸੀ ਕਿਰਪਾ ਮਹਾਰਾਜ ਹਰ ਇੱਕ ਧੀ ਭੈਣ ਤੇ ਕਰਦੇ ਨਾ ਤਾਂ ਇੰਨੀ ਸੋਹਣੀ ਜ਼ਿੰਦਗੀ ਹੋ ਜੇ ਜੀ ਬੰਦਾ ਇੰਨੇ ਮਾੜੇ ਨਰਕ ਚੋਂ, ਇੰਨੇ ਮਾੜੇ ਚਿੱਕੜ ਚੋਂ ਰਿਕਵਰ ਹੋ ਜਾਵੇ, ਉੱਠ ਖੜੇ, ਇਦੋਂ ਸੋਹਣੀ ਜ਼ਿੰਦਗੀ ਵੀ ਨਹੀਂ ਹੋ ਸਕਦੀ। ਸੋ ਖਾਣਾ ਆਪਣੇ ਭਾਗਾਂ ਦਾ, ਸਾਰਾ ਕੁਝ ਬੰਦੇ ਨੇ ਆਪਣੀ ਕਿਸਮਤ ਦਾ, ਆਪਣੇ ਭਾਗਾਂ ਦਾ ਖਾਣਾ ਹੁੰਦਾ। ਕਈ ਵਾਰ ਅਸੀਂ ਜ਼ਮੀਨ ਜਾਇਦਾਦ ਤੋਂ ਵੀ ਸੋਹਣਾ ਖਾ ਲੈਂਦੇ ਹਾਂ, ਸੋਹਣਾ ਹੰਢਾ ਲੈਂਦੇ ਹਾਂ, ਸੋਹਣੀ ਜ਼ਿੰਦਗੀ ਮਹਾਰਾਜ ਦੀ ਛਤਰ ਛਾਇਆ 'ਚ ਰਹਿ ਕੇ ਸੋਹਣੀ ਜ਼ਿੰਦਗੀ ਬੀਤਦੀ ਹੈ, ਪਰ ਸਾਡੇ ਸ਼ਿਕਵੇ ਸ਼ਿਕਾਇਤਾਂ ਨਹੀਂ ਮੁੱਕਦੀਆਂ। ਸੋ ਕੋਸ਼ਿਸ਼ ਕਰੂੰਗੀ ਕਿ ਮਹਾਰਾਜ ਦੀ ਰਜ਼ਾ 'ਚ ਰਹੀਏ, ਮਹਾਰਾਜ ਦਾ ਹਰ ਵੇਲੇ ਸ਼ੁਕਰਾਨਾ ਕਰੀਏ ਤੇ ਮਹਾਰਾਜ ਕਿਰਪਾ ਕਰਨ। ਕਿਸੇ ਨੂੰ ਮੇਰੀ ਗੱਲ ਬੁਰੀ ਲੱਗੀ ਹੋਵੇ, ਕਿਸੇ ਨੂੰ ਮੇਰਾ ਬੋਲਣ ਦਾ ਵੇ ਅੱਛਾ ਨਾ ਲੱਗਿਆ ਹੋਵੇ ਤਾਂ ਉਹਨਾਂ ਤੋਂ ਮੈਂ ਮਾਫੀ ਚਾਹੂੰਗੀ, ਪਰ ਜਿਨ੍ਹਾਂ ਦੇ ਲਈ ਗੱਲ ਕਰੀ ਆ ਉਹਨਾਂ ਤੋਂ ਮੈਂ ਕੋਈ ਮਾਫੀ ਨਹੀਂ ਚਾਹੂੰਗੀ। ਉਹਨਾਂ ਨੂੰ ਮੈਂ ਅੱਜ ਬੜੇ ਪਿਆਰ ਨਾਲ ਸਮਝਾ ਰਹੀ ਹਾਂ ਤੇ ਇਸ ਤੋਂ ਗੰਦੇ ਤਰੀਕੇ ਨਾਲ ਕਿਵੇਂ ਸਮਝਾਉਣਾ ਹੈ ਉਹ ਫਿਰ ਮੈਂ ਆਪਣੇ ਅਸਲੀ ਰੂਪ 'ਚ ਆ ਕੇ ਜਿਸ ਦਿਨ ਮੈਨੂੰ ਸਮਝਾਉਣਾ ਪਿਆ ਮੈਂ ਉਹ ਵੀ ਸਮਝਾ ਦੂੰਗੀ ਇਹਨਾਂ ਨੂੰ। ਤੇ ਇੱਕ ਨਾ ਕਮੈਂਟਸ ਆਏ ਸੀ ਕਾਮਨ, ਜੇ ਮੈਂ ਤੁਹਾਨੂੰ ਦੋ ਕੁ ਚੀਜ਼ਾਂ ਹੋਰ ਦੱਸਦੀ ਹਾਂ। ਕਮੈਂਟ ਨਾ ਮੈਂ ਐਕਚੁਅਲੀ ਹੁਣ ਤਾਂ ਬਿਲਕੁਲ ਮੈਂ ਨਹੀਂ ਦੇਖਿਆ ਕਰਨੀ, ਮੈਂ ਇਹੀ ਮਨ ਬਣਾਇਆ ਕਿ ਖਰਾਬ ਕਮੈਂਟ ਤੋਂ ਜਾਣਾ ਹੀ ਨਹੀਂ, ਦੇਖਣਾ ਹੀ ਨਹੀਂ, ਬਸ ਇਗਨੋਰ ਔਰ ਵੱਧ ਤੋਂ ਵੱਧ ਰਿਮੂਵ ਕਰੋ, ਨਹੀਂ ਤਾਂ ਦਫਾ ਹੋਣ ਪਏ ਰਹਿਣ। ਕਿ ਇੱਕ ਸੋਚਣ ਵਾਲੀ ਗੱਲ ਆ, ਆਪਾਂ ਗੱਲ ਕਰ ਲੈਂਦੇ ਆ, ਕਲੀਅਰ ਵੀ ਕਰਨਾ ਜ਼ਰੂਰੀ ਹੁੰਦਾ ਹੈ। ਬਹੁਤ ਸਾਰੇ ਲੋਕ ਕਹਿੰਦੇ ਕਿ ਤੁਹਾਡਾ ਨਾ ਆਪਣੇ ਨਾਨਕਿਆਂ ਨੇ ਵਿਆਹ ਕੀਤਾ ਹੈ, ਨਾਨੇ ਨਾਨੀ ਨੇ ਪਾਲਿਆ ਤੇ ਤੁਹਾਡਾ ਵਿਆਹ ਕੀਤਾ ਤੇ ਫਿਰ ਤੁਸੀਂ ਆਪਣੀ ਨਨਾਣ ਦੇ ਨਿਆਣਿਆਂ ਤੱਕ ਇਹ ਕਿਵੇਂ ਸੋਚ ਸਕਦੇ ਹੋ, ਉਹ ਵੀ ਤਾਂ ਨਾਨਕੇ ਰਹਿ ਰਹੀ ਹੈ। ਦੇਖੋ ਬੇਟੇ, ਇਹਦੇ ਵਿੱਚ ਕੀ ਹੁੰਦਾ ਨਾ, ਬੜੀ ਛੋਟੀ ਬੱਚੀ ਸੀ ਜਿਹਨੇ ਮੈਨੂੰ ਪੁੱਛਿਆ, ਇਹਦੇ ਵਿੱਚ ਕੀ ਹੁੰਦਾ ਹੈ, ਮੇਰਾ ਜਿਹੜਾ ਨਾਨਾ ਸੀ ਨਾ, ਮੇਰੇ ਫਾਦਰ ਨੇ ਮੇਰੀ ਮੰਮਾ ਦਾ ਅਬੋਰਸ਼ਨ ਕਰਨ ਲਈ ਬੋਲਿਆ ਸੀਗਾ ਕਿ ਅਸੀਂ ਬੱਚਾ ਨਹੀਂ ਲੈਣਾ, ਤੇ ਮੇਰੀ ਮਾਂ ਨੂੰ 5th 6th month ਸੀ ਲੱਗਿਆ ਹੋਇਆ, ਉਹਦੇ ਵਿੱਚ ਅਬੋਰਸ਼ਨ ਨਹੀਂ ਹੋ ਸਕਦਾ ਸੀ ਔਰ ਮੰਮੀ ਦਾ ਕੋਈ ਖੂਨ ਵੀ ਬਹੁਤ ਘੱਟ ਸੀ, ਮਨਾ ਕੀਤਾ ਹੋਇਆ ਸੀ। ਤਾਂ ਉਸ ਟਾਈਮ ਤੇ ਨਾ ਬੜਾ ਲੋਕ ਧੱਕਾ ਕਰਦੇ ਸੀ। ਮੇਰੀ ਦਾਦੀ ਬੜੀ ਮਤਲਬ ਨਾ ਭੈੜੀ ਸੀ। ਮੇਰੀ ਦਾਦੀ ਨੂੰ ਇਹ ਸੀਗਾ ਕਿ ਚਲੋ ਕੁੜੀ ਜੰਮ ਪਈ ਤੇ ਆਪਾਂ ਇਦਾਂ ਹੀ ਮਾਰ ਦਿਆਂਗੇ ਗੋਲੀਆਂ ਗਾਲੀਆਂ ਨਸ਼ੇ ਦੀਆਂ, ਮੈਨੂੰ ਬੜੀਆਂ ਮਤਲਬ ਦਿੰਦੀ ਦਵਾਈ ਬੂਟੀ ਕਿ ਕੁੜੀ ਆ ਕੁੜੀ ਤਾਂ ਆਪਾਂ ਇਦਾਂ ਹੀ ਮਾਰ ਦਿਆਂਗੇ, ਕਿਹਨੇ ਪੁੱਛਣੀ ਹੈ। ਤਾਂ ਮੇਰੇ ਨਾਨੇ ਨੇ ਉੱਥੇ ਜਾ ਕੇ ਨਾ ਬਹਿਸ ਕਰ ਲਈ ਕਿ ਅਸੀਂ ਆਪਣੀ ਧੀ ਨਹੀਂ ਮਰਾਉਣੀ ਹੈ ਮੇਰੀ ਮਾਂ ਬਾਰੇ, ਕਿ ਸਾਡੀ ਜੋ ਵੀ ਤੁਹਾਡੇ ਘਰੇ ਔਲਾਦ ਹੋਊਗੀ ਉਹਨੂੰ ਅਸੀਂ ਪਾਲ ਲਾਂਗੇ, ਅਸੀਂ ਗਊ ਹੱਤਿਆ ਨਹੀਂ ਕਰਨੀ, ਮਤਲਬ ਅਸੀਂ ਕੰਨਿਆ ਭਰੂਣ ਹੱਤਿਆ ਨਹੀਂ ਕਰਵਾਉਣੀ ਆਪਣੀ ਧੀ ਦੀ, ਮਤਲਬ ਇਦਾਂ ਦਾ ਪਾਪ ਨਹੀਂ ਕਰਵਾਉਣਾ। ਤਾਂ ਮੇਰੀ ਦਾਦੀ ਨੇ ਕਿਹਾ ਸੀਗਾ ਕਿ ਜੇ ਮੁੰਡਾ ਹੋਇਆ ਸਾਡੇ ਘਰੇ ਭੇਜ ਦਿਓ, ਜੇ ਕੁੜੀ ਹੋਈ ਤੁਸੀਂ ਰੱਖ ਲਿਓ। ਮੇਰੇ ਨਾਨੇ ਨੇ ਮੇਰੀ ਮਾਂ ਦੀ ਭਰੂਣ ਹੱਤਿਆ ਬਚਾਈ ਸੀ, ਮੈਨੂੰ ਤਾਂ ਗੋਦ ਲਿਆ ਸੀਗਾ ਕਿਉਂਕਿ ਮੈਨੂੰ ਮੇਰੇ ਦਾਦਕਿਆਂ ਨੇ ਧੀ ਦੇ ਰੂਪ 'ਚ ਸਵੀਕਾਰ ਨਹੀਂ ਕੀਤਾ ਸੀ। ਉਹ ਮੇਰੀ ਇੱਕ ਅਲੱਗ ਕਹਾਣੀ ਹੈ, ਅਲੱਗ ਵਿਸ਼ਾ ਹੈ, ਉਸ ਦੇ ਉੱਪਰ ਅਗਰ ਮੈਂ ਚਲੀ ਗਈ ਤਾਂ ਫਿਰ ਮੇਰਾ ਆਹ ਟੌਪਿਕ ਰਹਿ ਜੂ, ਫਿਰ ਮੇਰੀਆਂ ਉਧਰਲੀਆਂ ਸਾਰੀਆਂ ਛਿੜ ਪੈਣਗੀਆਂ। ਸੋ ਮੈਂ ਉਸ ਨੂੰ ਕਲੋਜ਼ ਹੀ ਰੱਖਣਾ ਚਾਹੂੰਗੀ, ਫਿਲਹਾਲ ਕਲੋਜ਼ ਹੀ ਰੱਖਣਾ ਚਾਹੂੰਗੀ। ਅੱਛਾ, ਉਸ ਤੋਂ ਬਾਅਦ ਮੇਰੀਆਂ ਮੇਰਾ ਜੋ ਚੱਲਦਾ ਰਿਹਾ ਹੈ ਨਾ ਪ੍ਰੋਸੈਸ, ਮੈਨੂੰ ਇਹ ਨਹੀਂਗਾ ਕਿ ਮੈਨੂੰ ਮੇਰੇ ਦਾਦਕੀ ਨਹੀਂ ਭੇਜਿਆ, ਮੈਨੂੰ ਮੇਰੇ ਦਾਦਕੀ ਭੇਜਿਆ ਸੀ। ਉਹਨਾਂ ਨੇ ਮੈਨੂੰ ਫਿਰ ਐਕਸੈਪਟ ਨਹੀਂ ਕੀਤਾ, ਕਿਉਂਕਿ ਬੱਚੇ ਦਾ ਪਿਆਰ ਨਾਨਕਿਆਂ 'ਚ ਪੈ ਜਾਂਦਾ। ਫਿਰ ਵੱਡਾ ਹੋਇਆ ਚੌਥੀ ਪੰਜਵੀਂ 'ਚ ਨਿਆਣਾ ਆਪਣੇ ਦਾਦੇ ਪਿਓ ਨਾਲ ਮੋਹ ਨਹੀਂ ਕਰਦਾ। ਉਹਨਾਂ ਨੇ ਵੀ ਮੇਰਾ ਮੋਹ ਨਹੀਂ ਕੀਤਾ, ਤੇ ਫਿਰ ਮੈਨੂੰ ਵਾਪਸ ਮੈਨੂੰ ਰੋਣਾ ਧੋਣਾ, ਮੈਂ ਬਿਮਾਰ ਰਹਿਣ ਲੱਗ ਗਈ, ਪਰੇਸ਼ਾਨ ਰਹਿਣ ਲੱਗ ਗਈ। ਤਾਂ ਮੇਰੀ ਮੰਮਾ ਨੇ ਮੈਨੂੰ ਫਿਰ ਵਾਪਸ ਭੇਜਤਾ ਕਿ ਆਪਸ਼ਨ ਨਹੀਂ ਹੈ ਕੋਈ, ਕਿ ਹੁਣ ਇਹ ਤੁਹਾਡੇ 'ਚ ਹੀ ਰਚ ਮਿਚ ਗਈ ਹੈ। ਫਿਰ ਉਸ ਤੋਂ ਬਾਅਦ ਜਦੋਂ ਨਾਨੇ ਨੇ ਜ਼ਿੰਮੇਵਾਰੀ ਲੈ ਲਈ ਸੀ ਨਾ, ਤਾਂ ਫਿਰ ਨਿਭਾਉਣੀ ਪਈ। ਮੇਰਾ ਮਾਸੀ ਨੇ, ਨਾਨੇ ਨੇ, ਮੇਰੀ ਮੰਮੀ ਦੇ ਨਾਨਕਿਆਂ ਨੇ ਰਲ ਮਿਲ ਕੇ ਵਿਆਹ ਕੀਤਾ, ਮੇਰੇ ਨਾਨੇ ਨੇ ਬੋਝ ਨਹੀਂ। ਔਰ ਦੂਸਰੀ ਗੱਲ ਬੱਚੇ, ਮੇਰੇ ਨਾਨੇ ਨਾਨੀ ਨੇ ਅਗਰ ਮੈਨੂੰ ਰੱਖਿਆ ਤਾਂ ਉਹਨਾਂ ਨੇ ਆਪਣੇ ਪੋਤਿਆਂ ਨੂੰ ਸਭ ਤੋਂ ਪਹਿਲਾਂ ਰੱਖਿਆ। ਮੇਰੀ ਮਾਮੀ ਨੂੰ, ਮੇਰੇ ਮਾਮੇ ਨੂੰ ਔਰ ਉਹਨਾਂ ਦੇ ਬੱਚਿਆਂ ਨੂੰ, ਮੇਰੇ ਮਾਮੇ ਦੇ ਬੇਟਿਆਂ ਨੂੰ ਸਭ ਤੋਂ ਜ਼ਿਆਦਾ ਪਹਿਲ ਉਹਨਾਂ ਨੇ ਆਪਣੇ ਪੋਤਿਆਂ ਨੂੰ ਦਿੱਤੀ। ਹਰ ਚੀਜ਼ ਪਹਿਲਾਂ ਪੋਤਿਆਂ ਨੂੰ, ਮੇਰੇ ਲਈ ਬਾਅਦ 'ਚ। ਔਰ ਜ਼ਰੂਰੀ ਹੈ, ਇਹ ਚੀਜ਼ ਹੋਣੀ ਵੀ ਚਾਹੀਦੀ ਹੈ। ਆਮ ਅਸੀਂ ਕਹਿੰਦੇ ਬੱਚਿਆਂ 'ਚ ਭੇਦਭਾਵ ਨਹੀਂ ਹੋਣਾ ਚਾਹੀਦਾ, ਚਾਹੇ ਉਹ ਬੱਚੇ ਆਪਣੇ ਜਾਂ ਕਿਸੇ ਦੇ, ਬੱਚੇ ਰੱਬ ਦਾ ਰੂਪ ਹੁੰਦੇ ਆ। ਪਰ ਮੇਰੀ ਨਾਨੀ ਨੇ, ਮੇਰੇ ਨਾਨੇ ਨੇ ਜ਼ਿੰਦਵਾਰੀ ਹੈ ਆਪਣੇ ਪੋਤਿਆਂ ਤੋਂ। ਔਰ ਮੈਨੂੰ ਮੇਰਾ ਜਦੋਂ ਭਰਾ ਆ ਗਿਆ ਸੀ ਮੇਰੀ ਮੰਮੀ ਦੇ ਨਾਲ, ਤਾਂ ਮੇਰੇ ਭਰਾ ਨੂੰ ਮੇਰਾ ਨਾਨਾ ਇਹ ਕਹਿ ਦਿੰਦਾ ਹੁੰਦਾ ਸੀ ਕਿ ਇਹ ਤਾਂ ਮੇਰੇ ਪੋਤਿਆਂ ਦਾ ਸੀਰੀ ਲੱਗੂਗਾ। ਔਰ ਮਾਂ ਨੂੰ ਨਾ ਮੇਰੀ ਨੂੰ ਬੜਾ ਦੁੱਖ ਲੱਗਿਆ ਕਿ ਮੇਰਾ ਭਰਾ ਜਦੋਂ ਨਾਲ ਆਇਆ ਕਿ ਮੇਰਾ ਪੁੱਤ ਵਾਕਈ ਹੀ ਇਹਨਾਂ ਦਾ ਸੀਰੀ ਲੱਗੂਗਾ। ਦਿਲ ਤੇ ਪੱਥਰ ਰੱਖ ਕੇ ਨਾ ਮੇਰੀ ਮਾਂ ਨੇ ਬੇਟਾ ਮੇਰੇ ਡੈਡੀ ਨੂੰ ਦੇਤਾ ਸੀਗਾ, ਤੇ ਡੈਡੀ ਨੇ ਪਾਲਿਆ, ਸਭ ਕੁਝ ਕੀਤਾ। ਪਾਲਿਆ ਮਤਲਬ ਵੱਡਾ ਹੀ ਸੀ ਉਹ, ਸੀਗਾ 8-9 ਸਾਲ ਦਾ। ਪਰ ਨਾ ਸਿਚੁਏਸ਼ਨਾਂ ਜਿਹਦੀਆਂ ਵਿਗੜ ਜਾਂਦੀਆਂ ਨਾ, ਇੱਕ ਬੰਦਾ ਖਰਾਬ ਕਰਦਾ ਹੈ। ਅਗਰ ਹਸਬੈਂਡ ਚੰਗਾ ਹੈ ਨਾ, ਤਾਂ ਔਰਤ ਨੂੰ ਸਿਰ ਦਾ ਤਾਜ ਬਣਾ ਦਿੰਦਾ ਹੈ, ਔਰ ਹਸਬੈਂਡ ਹੀ ਮਾੜਾ ਹੈ ਨਾ, ਤਾਂ ਗੁਣਾਂ ਦੀ ਗੁਥਲੀ ਹੋਈ ਔਰਤ ਨੂੰ ਵੀ ਨਾ ਪੈਰਾਂ ਦੀ ਜੁੱਤੀ ਬਣਾ ਕੇ ਲੋਕਾਂ ਦੇ ਪੈਰਾਂ 'ਚ ਰੋਂਦ ਦਿੰਦਾ। ਚਾਹੇ ਅਸੀਂ ਲੱਖਾਂ ਗੁਣਾਂ ਦੇ ਭਰੇ ਹੋਗੇ, ਸਾਨੂੰ ਘਰਦਿਆਂ ਨੇ ਸ਼ਾਰਪ ਕਰਕੇ ਭੇਜਿਆ ਹੋਵੇ, ਗੁਣਾਂ ਦੇ ਨਾਲ ਭਰਪੂਰ ਕਰਕੇ ਸਰਵਗੁਣ ਸੰਪੰਨ ਬਣਾ ਕੇ ਭੇਜਿਆ ਹੋਵੇ, ਪਰ ਜੇ ਬੰਦਾ ਵਾਹੀਆਤ ਮਿਲ ਗਿਆ ਨਾ, ਫਿਰ ਤੁਹਾਡੀ ਵੈਲਿਊ, ਕਦਰ ਜ਼ੀਰੋ ਹੋ ਜੂਗੀ। ਸੋ ਇਹ ਮੇਰੀ ਥੋੜੀ ਜੀ ਉਹ ਸੀਗੀ, ਸਮਝਾਇਆ ਕਿ ਮੈਨੂੰ ਲੱਗਦਾ ਸਮਝ ਗਏ ਹੋਵੋਗੇ ਕਿ ਫਰਕ ਹੁੰਦਾ। ਇੱਕ ਆਪਣੇ ਘਰੇ ਧੀ ਪੁੱਤ ਬਹੁਤ ਸੌਖਾ ਹੈ, ਪਿਓ ਬਹੁਤ ਅੱਖਾਂ ਦਾ ਤਾਰਾ ਬਣਾ ਕੇ ਰੱਖਦਾ ਬੱਚੇ ਨੂੰ, ਕਿਸੇ ਮਕਸਦ ਨੂੰ ਪੂਰਾ ਕਰਨ ਲਈ ਨਾਨਕੇ ਘਰ ਭੇਜਣਾ ਕਿ ਆਪਾਂ ਉਹਨਾਂ ਦੀ ਜ਼ਮੀਨ ਹੜੱਪਣੀ ਹੈ, ਮਾਮੇ ਦੀ ਜ਼ਮੀਨ ਲੈ ਕੇ ਆਉਣੀ ਹੈ। ਤੇ ਇੱਕ ਕੰਨਿਆ ਨੂੰ ਹੱਥ ਦੇ ਕੇ ਬਚਾਉਣਾ, ਭਰੂਣ ਹੱਤਿਆ ਨੂੰ ਬਚਾਉਣਾ, ਦੋਨਾਂ ਗੱਲਾਂ 'ਚ ਬਹੁਤ ਬਹੁਤ ਫਰਕ ਹੁੰਦਾ ਹੈ ਨਾ, ਕਿ ਬੱਚਾ ਆਪਾਂ ਕਿਸੇ ਦਾ ਪਾਲਿਆ, ਰਹਿਮੋ ਕਰਮ ਤੇ ਪਾਲਿਆ ਤੇ ਪਾਲ ਕੇ ਉਸ ਦਾ ਕੰਨਿਆਦਾਨ ਕਰਤਾ, ਇਹ ਦੂਸਰਾ ਵਿਸ਼ਾ ਹੁੰਦਾ। ਦੋ ਚੀਜ਼ਾਂ ਹੁੰਦੀਆਂ ਅੱਡ ਅੱਡ। I hope ਤੁਸੀਂ ਸਮਝ ਗਏ ਹੋਵੋਗੇ। ਫਿਰ ਵੀ ਜੇ ਤੁਹਾਨੂੰ ਕੋਈ ਕਿਸੇ ਚੀਜ਼ ਦੀ ਸਮਝ ਨਹੀਂ ਲੱਗੀ ਤਾਂ ਸ਼ਾਇਦ ਮੇਰੇ 'ਚ ਕਿਤੇ ਨਾ ਕਿਤੇ ਕਮੀ ਰਹੀ ਹੋਣੀ ਹੈ ਸਮਝਾਉਣ ਵਿੱਚ। ਮੈਂ ਫਿਰ ਕੋਸ਼ਿਸ਼ ਕਰ ਲੂੰਗੀ ਇੱਕ ਵਾਰ ਸਮਝਾਉਣ ਦੀ। ਤੇ ਮਿਲਦੀ ਹਾਂ ਮੈਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, good bye and take care.